ਕਿਹੜੀ ਕੰਟਰੀ ਦਾ ਡ੍ਰੀਮ ਹੈ ਜੀ?
ਨਿਊਜ਼ੀਲੈਂਡ ਦਾ।
ਨਿਊਜ਼ੀਲੈਂਡ ਦਾ। ਕੀ ਕਰੋਗੇ ਨਿਊਜ਼ੀਲੈਂਡ ਜਾ ਕੇ ਜੀ?
ਕੰਮ ਜੀ।
ਭੈਣ ਵੱਡੀ ਹੈ ਕਿ ਛੋਟੀ ਤੁਹਾਡੇ ਤੋਂ ਜੀ?
ਛੋਟੀ ਹੈ ਜੀ।
ਛੋਟੀ ਹੈ, ਉਹਨਾਂ ਨਾਲ ਲੜਦੇ ਹੋ ਜੀ?
ਨਹੀਂ ਲੜਦੇ ਨੇ ਜੀ।
ਕਿਉਂ ਨਹੀਂ ਲੜਦੇ ਕਿ ਫਿਰ ਜਮੀ ਨਹੀਂ ਲੜਦੇ ਜੀ?
ਉਹਦੇ ਪੇਪਰ ਚੱਲ ਰਹੇ ਨੇ ਜੀ ਹੁਣ, ਉਹ ਆਪਣੀ ਤਿਆਰੀ ਕਰਦੀ ਹੈ ਜੀ।
ਭਰਾ ਉਹ ਵੱਡਾ ਕਿ ਛੋਟਾ ਹੈ ਜੀ?
ਛੋਟਾ ਜੀ।
ਛੋਟਾ ਜੀ। ਉਹਦੇ ਪੇਪਰ ਚੱਲਦੇ ਆ ਜੀ?
ਉਹਦੇ ਪੇਪਰ ਹੋ ਗਏ ਜੀ ਪਲੱਸ ਵਨ ਦੇ।
ਹੂੰ, ਫਿਰ ਹੁਣ ਲੜਨਾ ਸਟਾਰਟ ਨਹੀਂ ਕੀਤਾ ਜੀ?
ਨਾ ਜੀ।
ਕਦੋਂ ਲੜਨਾ ਸਟਾਰਟ ਕਰਦੇ ਹੁੰਦੇ ਜੀ ਫਿਰ?
ਉਹ ਕੰਮ ਸਿੱਖ ਰਿਹਾ ਜੀ, ਉਹ ਉੱਥੇ ਚੱਲ ਜਾਂਦਾ ਜੀ।
ਅੱਛਾ, ਤਾਂ ਨਹੀਂ ਲੜਦੇ ਜੀ, ਚੰਗੀ ਗੱਲ ਹੈ ਜੀ।
ਹਾਂਜੀ। ਉਹ ਫਿਰ ਘਰੇ ਨਹੀਂ ਨਾ ਹੁੰਦਾ ਜੀ।
ਹੂੰ,
ਘਰੇ ਬੈਠੇ ਰਹੋ, ਪੜ੍ਹੀ ਜਾਓ, ਆਹੀ ਜ਼ਿੰਦਗੀ ਹੈ।
ਘਰੇ ਕਿੰਨਾ ਟਾਈਮ ਪੜ੍ਹਦਾ?
ਰਾਤ ਨੂੰ ਦਸ ਗਿਆਰਾਂ ਵਜੇ ਤੋਂ ਬਾਅਦ ਸ਼ੁਰੂ ਹੋ ਜਾਂਦੇ ਹਾਂ, ਸਾਢੇ ਗਿਆਰਾਂ ਬਾਰਾਂ ਬੰਦ ਕਰ ਦਿੰਦੇ ਹਾਂ।
ਅੱਛਾ, ਸੋਚਿਆ ਹੋਵੇ ਵੀ ਤੁਸੀਂ ਕੀ ਸੋਚਿਆ ਵੀ ਤੁਸੀਂ ਕਰਨਾ ਚਾਹੁੰਦੇ ਹੋ ਲਾਈਫ ਦੇ ਵਿੱਚ ਜੀ?
ਮੈਂ ਲਾਈਫ ਦੇ ਵਿੱਚ ਸਕਸੈਸ ਹੀ ਹੋਣਾ ਬਸ।
ਅਸੀਂ ਕਿਹੜਾ ਫੇਲ ਹੋਣ ਨੂੰ ਖੜੇ ਹਾਂ ਉਰੇ। ਇੱਥੇ ਦੇ ਵਕੀਲ ਤੇ ਉੱਥੇ ਦੇ ਵਕੀਲ 'ਚ ਕੀ ਫਰਕ ਹੈ ਜੀ?
ਇੱਥੇ ਤੇ ਬਹੁਤ ਕਰਪਸ਼ਨ।
ਇੱਥੇ ਕਰਪਸ਼ਨ ਹੈ ਜੀ, ਉੱਥੇ ਜੀ?
ਉੱਥੇ ਨਹੀਂ।
ਉੱਥੇ ਕਰਪਸ਼ਨ ਨਹੀਂ ਹੈਗੀ ਜੀ। ਤਾਂ ਨਹੀਂ ਤੁਸੀਂ ਫਿਰ ਇੱਥੇ ਰਹਿੰਦੇ ਜੀ? ਜੇ ਇੱਥੇ ਵਕੀਲ ਬਣ ਕੇ ਫਿਰ ਕਰਪਸ਼ਨ ਖਾਇਆ ਕਰੋਗੇ ਤੁਸੀਂ ਜੀ?
ਸਾਰੇ ਖਾਂਦੇ ਨੇ, ਸਾਨੂੰ ਵੀ ਲਾ ਲੈਣ।
ਕੋਈ ਗੱਲਬਾਤ ਕਹਿਣਾ ਚਾਹੁੰਦਾ ਮੈਂ ਕਿਸੇ ਨੂੰ?
ਨਾ ਬਈ, ਕਾਹਨੂੰ ਕਿਸੇ ਨੂੰ ਕੁਛ ਕਹਿਣਾ।
ਓਏ ਐਵੇਂ ਨਹੀਂ ਕਹਿਣਾ, ਕੋਈ ਕੰਮ ਵਾਲੀ ਗੱਲ ਕਹਿਣਾ ਓਏ, ਹੋਰ ਪਾਸੇ ਬੜਾ ਜ਼ਿਆਦਾ ਲਾਓ। ਹੂੰ, ਤੁਹਾਡੀ ਮੰਮੀ ਦਾ ਕੀ ਸੁਪਨਾ ਫਿਰ ਜੀ?
ਮੇਰੇ ਮੰਮਾ ਦਾ ਸੁਪਨਾ ਤਾਂ ਵੈਸੇ ਬਾਹਰੇ ਜਾਣਾ, ਬਟ ਉਹਨਾਂ ਨੂੰ ਐਂ ਵੀ ਪ੍ਰਿਯੰਕਾ ਬਾਹਰ ਜਾਏ, ਵੀ ਮਤਲਬ ਸਾਰਿਆਂ ਦੀ ਲਾਈਫ ਸੈਟਲ।
ਇੱਕ ਤਾਂ ਪ੍ਰਿਯੰਕਾ ਨਹੀਂ ਲੋਟ ਆਉਂਦੀ।
ਵੀਰੇ ਦੇਖੀ
ਉਹ ਸਹੀ ਹੈ, ਤੁਹਾਡਾ ਹੀ ਇਸ਼ੂ ਹੈ ਜੀ, ਮੈਂ ਤਾਂ ਕੁਝ ਬੋਲਿਆ ਹੀ ਨਹੀਂ।
ਤੇ ਕੈਮਰਾ ਚਲਾ ਰੱਖਾ ਮੂਰੇ,
ਉਹ ਕੈਮਰਾ ਬੰਦ, ਕੈਮਰਾ ਤਾਂ ਬੰਦ ਐ ਮੰਨ ਕੇ ਚੱਲੋ ਜੀ।
ਉਹ ਫੀਲਿੰਗ ਨਹੀਂ ਆ ਰਹੀ ਹੈਗੀ ਵੀਰੇ।
ਹੁਣ ਪ੍ਰਿਯੰਕਾ ਫੀਲਿੰਗ ਵੀ ਭਾਲਦੀ ਹੈ। ਮੰਮੀ ਨਾਲ ਤੁਹਾਡਾ ਵਧੀਆ ਪਿਆਰ ਬਣਿਆ ਹੈ ਜੀ?
ਬਹੁਤ ਜ਼ਿਆਦਾ ਹੀ। ਮੇਰੀ ਮੰਮੀ ਤਾਂ ਜੀ ਬਸ ਪੁੱਛੋ ਹੀ ਨਾ, ਬਹੁਤ ਜ਼ਿਆਦਾ ਪਿਆਰ ਕਰਦੀ
ਨਹੀਂ ਪੁੱਛਦਾ, ਟੈਨਸ਼ਨ ਨਾ ਲਓ ਜੀ।
ਨਾ ਵੀਰੇ।
ਡੈਡੀ ਨੇ ਫਿਰ ਦੱਸਿਆ ਨਹੀਂ ਸਰਪੰਚੀ ਬਾਰੇ ਵੀ ਸਰਪੰਚ ਵੇਲੇ ਜ਼ੋਰ ਬੜਾ ਲੱਗਦਾ ਹੁੰਦਾ ਜਿੱਤਣ ਵੇਲੇ ਜੀ?
ਲੱਗਿਆ ਹੀ ਨਹੀਂ, ਬਿਨਾਂ ਵੋਟਾਂ ਤੋਂ ਬਣ ਕੇ।
ਕਿਉਂ ਜੀ? ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਜਿੰਨੇ ਗਾਣੇ ਪੇ ਵੀਡੀਓ ਦੇਖਦੇ ਹੋ ਸਾਰੇ ਚੜ੍ਹਦੀ ਕਲਾ ਚ ਹੋਵੋਗੇ। ਤੇ ਅੱਜ ਦਾ ਜਿਹੜਾ ਸ਼ੂਟ ਹੈ ਜੀ ਉਹ ਹੋ ਰਿਹਾ ਸ਼ਹਿਰ ਕਿਹੜਾ ਮਿੱਤਰੋ? ਕੌਨਫੀਡੈਂਸ ਟਾਈਮ ਨਾਲ ਹੀ ਆ ਗਿਆ ਉਹ ਹੈ। ਤੇ ਸ਼ਹਿਰ ਹੈ ਮਿੱਤਰੋ ਸਮਾਣਾ, ਤੇ ਇੰਸਟੀਚਿਊਟ ਦਾ ਨਾਮ ਹੈ Vishvas consultant ਇੰਸਟੀਚਿਊਟ, ਸਮਾਣੇ ਵਿੱਚ ਪੈਂਦਾ ਹੈ। ਤੇ ਬਹੁਤੀਆਂ ਗੱਲਾਂ ਆਪਾਂ ਨਾ ਕਰਦੇ, ਜਿਹੜੀ ਵੀਡੀਓ ਦੀ ਸ਼ੁਰੂਆਤ ਹੈ ਉਹ ਕਰਦੇ ਤੇ ਬੱਚਿਆਂ ਨਾਲ ਜਿਹੜੀ ਗੱਲਬਾਤ ਹੈ ਉਹ ਸ਼ੁਰੂ ਕਰਦੇ ਹਾਂ। ਖਿਆਲ ਜੀ, ਨਾਮ ਕੀ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਗੁਰਪ੍ਰੀਤ ਕੌਰ।
ਫੜ ਦੋ ਮੈਂ ਜੀ, ਦਸ ਰੁਪਏ ਦੇ ਦੂੰਗਾ। ਨਾਮ ਕੀ ਹੈ ਜੀ?
ਗੁਰਪ੍ਰੀਤ ਕੌਰ।
ਗੁਰਪ੍ਰੀਤ ਕੌਰ ਜੀ। ਗੁਰਪ੍ਰੀਤ ਕੌਰ ਕਿਹੜੇ ਪਿੰਡ ਤੋਂ ਬਿਲੋਂਗ ਕਰਦੀ ਹੈ ਜੀ?
ਅਸੀਂ ਮੁਰਾਦਪੁਰੇ ਤੋਂ।
ਕਿੱਥੋਂ ਜੀ?
ਮੁਰਾਦਪੁਰੇ ਤੋਂ।
ਮੁਰਾਦਪੁਰੇ ਤੋਂ ਜੀ। ਮੁਰਾਦਪੁਰੇ ਦੀ ਖਾਸ ਗੱਲ ਕਿਹੜੀ ਹੈ ਜੀ?
ਬਸ ਇੱਕ ਪਿੰਡ ਆ, ਮਤਲਬ ਕਿ ਪਿੰਡ 'ਚ ਮਤਲਬ ਕਿ ਵਧੀਆ ਰਹਿਣਾ ਸਹਿਣਾ ਹੁੰਦਾ ਗਾ।
ਤਾਂ ਸਾਡੇ ਪਿੰਡ 'ਚ ਲੋਕੀ ਭੁੱਖੇ ਪੈਂਦੇ ਐ। ਇਹ ਹੁੰਦਾ ਨਹੀਂ ਹੈਗਾ ਵੀ ਮੇਰੇ ਪਿੰਡ ਦੀਆਂ ਆਹ ਕੁਆਲਿਟੀਆਂ ਨੇ, ਮੈਂ ਹੁੰਦਾ ਨਹੀਂ ਵੀ ਕਿਸੇ ਪਿੰਡ ਦਾ ਸਰਪੰਚ ਵਧੀਆ ਹੁੰਦਾ ਮਿੱਤਰੋ।
ਮੈਡਮ ਤੋਂ ਪੁੱਛੋ, ਮੈਡਮ ਦਾ ਪਿੰਡ ਵਧੀਆ।
ਤੈਨੂੰ ਬਾਹਲਾ ਔਖਾ ਹੋਇਆ ਪਿਆ, ਤੂੰ ਦਮ ਲੈ ਲਾ, ਕੋਈ ਨਹੀਂ, ਚਾਰੇ ਪਾਸੇ ਜਾਵਾਂਗੇ। ਹਾਂਜੀ, ਸੋਚਿਆ ਹੋਵੇ ਵੀ ਤੁਸੀਂ ਕੀ ਸੋਚਿਆ ਵੀ ਤੁਸੀਂ ਕਰਨਾ ਚਾਹੁੰਦੇ ਹੋ ਲਾਈਫ ਦੇ ਵਿੱਚ ਜੀ?
ਮੈਂ ਲਾਈਫ ਦੇ ਵਿੱਚ ਸਕਸੈਸ ਹੀ ਹੋਣਾ ਬਸ।
ਅਸੀਂ ਕਿਹੜਾ ਫੇਲ ਹੋਣ ਨੂੰ ਖੜੇ ਹਾਂ ਉਰੇ। ਵੀ ਹੁੰਦਾ ਨਹੀਂ ਵੀ ਮੈਂ ਆਹ ਚੀਜ਼ ਤਾਂ ਸੋਚੀ ਸੋਚੀ ਹੈ ਵੀ ਆਹ ਚੀਜ਼ ਤਾਂ ਮੈਂ ਲਾਈਫ ਦੇ ਵਿੱਚ ਜ਼ਰੂਰ ਕਰਨੀ ਹੈ ਜੀ।
ਬਸ ਮੈਂ ਆਹ ਸੋਚਿਆ ਵੀ ਮੈਂ ਆਪਦੇ ਡੈਡੀ ਨੂੰ ਬਸ ਆਪਦੇ 'ਤੇ ਮਤਲਬ ਕਿ ਪ੍ਰਾਊਡ ਫੀਲ ਕਰਵਾਉਣਾ ਗਾ।
ਬਹੁਤ ਚੰਗੀ ਗੱਲ ਹੈ, ਬਹੁਤ ਚੰਗੀ ਗੱਲ ਹੈ ਜੀ। ਕਿਹੜੀ ਚੀਜ਼ ਨਾਲ ਪ੍ਰਾਊਡ ਫੀਲ ਕਰਾਉਣਾ ਚਾਹੁੰਦੇ ਵੀ ਮੈਂ ਤਾਂ ਆਹ ਫੀਲਡ ਦੇ ਵਿੱਚ ਜ਼ਰੂਰ ਜਾਣਾ ਜੀ?
ਬਸ ਮੇਰੇ ਡੈਡੀ ਦਾ ਤਾਂ ਮਤਲਬ ਕਿ ਇਹੀ ਡ੍ਰੀਮ ਸੀਗਾ ਵੀ ਹੈ ਨਾ ਵੀ ਵੀ ਤੈਨੂੰ ਬਾਹਰ ਭੇਜਣਾ ਗਾ, ਵੀ ਅਸੀਂ ਨਾ ਜ ਵੀ ਜਹਾਜ਼ 'ਚ ਝੂਟੇ ਦਿਵਾਉਣੇ ਹੈਗੇ।
ਜਵਾਕਾਂ ਵਾਲੀ ਗੱਲ ਨੇ ਮੈਂ ਲਾ ਲਿਆ ਸਾਹਿਬ ਜੀ। ਅੱਛਾ, ਤੁਹਾਡੇ ਡੈਡੀ ਝੂਟੇ ਲੈਣ ਨੂੰ ਫਿਰਦਾ ਜੀ ਅੱਜ, ਕਿ ਤੁਸੀਂ ਚਾਹੁੰਦੇ ਵੀ ਮੇਰੇ ਡੈਡੀ ਨੂੰ ਝੂਟੇ ਲਵ- ਦਵਾਉਣੀ ਦਵਾਉਣੇ ਆ ਜੀ?
ਹਾਂਜੀ, ਜਵਾਬ।
ਬਹੁਤ ਸੋਹਣੀ ਸੋਚ ਹੈ। ਬਾ ਕਿੱਥੇ ਸੋਚਿਆ ਵੀ ਡੈਡੀ ਨੂੰ ਕਿੱਥੇ ਝੂਟੇ ਦਵਾਉਣੇ ਜਾ ਕੇ ਜੀ?
ਆਸਟ੍ਰੇਲੀਆ।
ਆਸਟ੍ਰੇਲੀਆ ਜੀ, ਚੰਗੀ ਗੱਲ ਹੈ। ਕੁੜੀ ਦਾ ਕੀ ਸੁਪਨਾ ਸੀ ਵੀ ਕੁੜੀ ਵੀ ਕਿੱਥੇ ਅ, ਬਾਹਰ ਹੀ ਜਾਣਾ ਚਾਹੁੰਦੀ ਹੈ ਜੀ?
ਨਹੀਂ, ਬਟ ਮੇਰਾ ਤਾਂ ਡ੍ਰੀਮ ਤਾਂ ਆਈ ਪੀ ਐਸ ਦਾ ਸੀਗਾ, ਬਟ ਡੈਡੀ ਨੇ ਮਤਲਬ ਕਿ ਥੋੜ੍ਹਾ ਇਹ ਇਹ 'ਚ ਇਹ ਫੀਲਡ 'ਚ ਪਾਤਾ ਪੀਟੀ ਕਰਨ ਲਈ।
ਹੂੰ, ਤੁਸੀਂ ਆਈ ਪੀ ਐਸ ਬਣਨਾ ਚਾਹੁੰਦੇ ਸੀ, ਇਹ ਵੀ ਬਹੁਤ ਸੋਹਣੀ ਸੋਚ ਹੈ ਜੀ। ਫਿਰ ਕਿਵੇਂ ਲੱਗਿਆ ਵੀ ਆਪਦੇ ਸੁਪਨੇ ਨੂੰ ਮਾਰ ਕੇ ਅੱਗੇ ਵਧ ਰਹੇ ਹੋ ਜੀ?
ਹਾਂਜੀ, ਇਹ ਤਾਂ ਹੈ।
ਚਲੋ, ਘਰ ਦੀ ਗੱਲ ਵੀ ਮੰਨਣੀ ਜ਼ਰੂਰੀ ਹੈ ਜੀ।
ਕਿਉਂਕਿ ਕਈ ਵਾਰ ਨਾ ਮਤਲਬ ਕਿ ਕੁੜੀਆਂ ਨੂੰ ਮਤਲਬ ਕਿ ਚਾਅ ਮਾਰ ਕੇ ਅੱਗੇ ਵਧਣਾ ਪੈਂਦਾ ਗਾ, ਮਤਲਬ ਕਿ ਘਰ ਦੀ ਉਹ ਮੰਨਣੀ ਪੈਂਦੀ ਹੈ ਸਾਰੀ ਗੱਲ।
ਹੂੰ, ਇਹ ਕੁੜੀਆਂ ਤੇ ਇੰਨਾ ਲੋਡ ਪਾਇਆ ਜਾਂਦਾ ਹੈਗਾ ਕਿ ਮੁੰਡੇ ਤੇ ਵੀ ਸੇਮ ਹੀ ਹੁੰਦਾ ਜੀ?
ਮੁੰਡੇ 'ਤੇ ਨਹੀਂ ਹੁੰਦਾ ਸਰ, ਮਤਲਬ ਕਿ ਕੁੜੀਆਂ 'ਤੇ ਜ਼ਿਆਦਾ ਪਾਇਆ ਜਾਂਦਾ ਗਾ।
ਮੁੰਡੇ ਦੱਸਦੇ ਨਹੀਂ।
ਕੁੜੀਆਂ ਤੇ ਪ੍ਰੈਸ਼ਰ ਪਾਇਆ ਜਾਂਦਾ ਜੀ, ਮੁੰਡੇ ਥੋੜੇ ਤੇ ਪ੍ਰੈਸ਼ਰ ਪਾਇਆ ਜਾਂਦਾ ਵੀ ਬਾਈ ਤੁਸੀਂ ਆਹ ਨਹੀਂ ਕਰਨਾ, ਪੱਖਾ ਕਰਨਾ।
ਹਾਂਜੀ।
ਜਿੰਨਾ ਮੁੰਡਿਆਂ ਦਾ ਹੁੰਦਾ ਹੁੰਦਾ ਹੀ ਨਹੀਂ, ਕੁੜੀਆਂ ਨੂੰ ਕਾਹਦੀ ਟੈਨਸ਼ਨ ਹੈ? ਕੁੜੀਆਂ ਬਸ ਐਕਸਪ੍ਰੈਸ ਕਰ ਦਿੰਦੀਆਂ, ਮੁੰਡੇ ਕਰਦੇ ਨਹੀਂ, ਦਿਲ 'ਚ ਰੱਖਦੇ ਨੇ।
ਅੱਛਾ, ਇਹ ਚ ਮਤਲਬ ਤੁਸੀਂ ਦਿਲ 'ਚ ਰੱਖਦੇ ਹੋ। ਇਹ ਕਹਿੰਦੇ ਵੀ ਜ਼ਿਆਦਾਤਰ ਨਾ ਵੀ ਮੁੰਡੇ ਨੂੰ ਜ਼ਿਆਦਾ ਰੋਸ ਹੁੰਦਾ ਇਸ ਚੀਜ਼ ਦਾ ਵੀ ਐਵੇਂ ਲੱਗਦਾ।
ਨਹੀਂ ਨਹੀਂ, ਕੁੜੀਆਂ 'ਤੇ ਜ਼ਿਆਦਾ ਪ੍ਰੈਸ਼ਰ ਪੈਂਦਾ, ਮਤਲਬ ਕਿ ਕੁੜੀਆਂ ਆਪਦੇ ਘਰਦਿਆਂ ਬਾਰੇ ਵੀ ਸੋਚਦੀਆਂ ਨੇਗੀਆਂ।
ਹੂੰ, ਇਹ ਕਿੰਨਾ ਬਾਰੇ ਸੋਚਦੇ ਨੇ ਪਾਪੀ?
ਅਸੀਂ ਕਿਹੜਾ ਕੁੜੀਆਂ ਬਾਰੇ ਸੋਚਦੇ ਹਾਂ, ਸਾਡੇ ਵੀ ਕਰਦੇ ਨੇ।
ਹਾਂ, ਤੁਸੀਂ ਵੀ ਘਰਦਿਆਂ ਬਾਰੇ ਸੋਚਦੇ ਕਿ ਨਹੀਂ ਸੋਚਦੇ?
ਹਾਂ, ਪਹਿਲੇ ਹੀ ਕਰਦੇ ਆ ਲੈ।
ਸਾਰੇ ਸੋਚਦੇ ਹੋ ਮੁੰਡੇ?
ਸਹੀ ਗੱਲ ਹੈ ਜੀ।
ਸਾਰੇ ਸੋਚਦੇ ਜੀ ਘਰਦਿਆਂ ਬਾਰੇ ਇਹ ਵੀ ਜੀ। ਕੀ ਕੁੜੀਆਂ ਦੀ ਕੁਆਲਿਟੀ 'ਚ ਕੀ ਗਿਣਿਆ ਜਾਂਦਾ ਵੀ ਕੁੜੀਆਂ ਆਹ ਚੀਜ਼ ਅੱਗੋਂ ਅੱਗੇ ਨੇ ਮੁੰਡਿਆਂ ਤੋਂ ਇਸ ਪੱਖੋਂ?
ਪੜ੍ਹਾਈ ਪੱਖੋਂ ਹੀ ਅੱਗੇ ਨੇ।
ਇਹ ਤਾਂ ਨਹੀਂ, ਮੈਨੂੰ ਤਾਂ ਨੀ ਲੱਗਦਾ।
ਪੱਕੀ ਗੱਲ ਹੈ ਇਹ?
ਬੈਠੇ ਤਾਂ ਵੀ ਸਾਡੇ ਨਾਲ ਨੇ ਹਜੇ ਤੱਕ, ਬਹਿਣ ਤਾਂ ਆਏ ਨਹੀਂ, ਬੈਠੇ ਸਾਡੇ ਨਾਲ ਹੀ ਨੇ ਸਾਰੇ।
ਤੁਹਾਨੂੰ ਲੱਗਦਾ ਹੈਂ ਐਵੇਂ ਵੀ ਤੇਰੇ ਵੀ ਨੇ, ਉਹ ਨਹੀਂ ਕਹਿੰਦਾ। ਅੱਛਾ ਵੀ ਹੂੰ,
ਬੈਠਾ ਇਹ ਵੀ ਮੇਰੇ ਨਾਲ ਹੀ ਆ।
ਮੈਂ ਤਾਂ ਬਾਅਦ ਚ ਆਇਆ ਤੇਰੇ ਤੋਂ।
ਚਲੋ ਕੋਈ ਨਹੀਂ, ਮਾਨੇ ਚਲੋ ਵੀ ਇੱਕ ਤਾਂ ਕੁੜੀ ਤੁਸੀਂ ਕਹਿੰਦੇ ਪੜ੍ਹਨ 'ਚ ਅੱਗੇ ਹੈ ਜੀ ਐਜ਼ ਕੰਪੇਅਰ ਟੂ ਬॉयਜ਼ ਜੀ। ਇੱਕ ਚਲੋ ਗੱਲ ਤੁਹਾਡੀ, ਦੂਜੀ ਗੱਲ ਜੀ।
ਦੂਜੀ ਗੱਲ,
ਕੁੜੀਆਂ ਤਾਰੀਫ ਕਰਨੇ ਵੀ ਕੁੜੀਆਂ ਇਸ ਗੱਲੋਂ ਮੁੰਡਿਆਂ ਤੋਂ ਅੱਗੇ ਨੇ ਜੀ।
ਸੋਹਣੀਆਂ ਵੀ ਹੁੰਦੀਆਂ ਨੇ ਕੁੜੀ ਮੁੰਡਿਆਂ ਨਾਲੋਂ।
ਇਹਦੇ ਉਹ ਮਿਊਜ਼ ਲਾਵਾਂਗੇ, ਕੈਸਾ ਲੱਗਿਆ ਮੇਰਾ ਮਜ਼ਾਕ? ਚਲੋ ਕੁੜੀ ਨੇ ਇੱਕ ਗੱਲ ਵਧੀਆ ਕੀਤੀ ਵੀ ਕੁੜੀ ਕਹਿੰਦੀ ਸੀ ਵੀ ਕੁੜੀਆਂ ਪੜ੍ਹਾਈ 'ਚ ਵੀ ਨੇ, ਚੰਦਰ ਨੇ ਪੜ੍ਹਾਈ ਦੀ ਗੱਲ ਨਹੀਂ ਕੀਤੀ। ਕੁੜੀ ਤੁਸੀਂ ਗੱਲ ਮੰਨਦੇ ਵੀ ਕੁੜੀਆਂ ਦਰ ਰਾਤ ਪੜ੍ਹਦੀਆਂ ਨੇ, ਮੁੰਡੇ ਬਹੁਤ ਘੱਟ ਪੜ੍ਹਦੇ, ਮੁੰਡੇ ਫਿਰ ਵੀ ਨੰਬਰ ਵੱਧ ਲੈ ਜਾਂਦੇ ਆ।
ਕਿਉਂਕਿ ਉਹ ਚਲਾਉਂਦੇ ਨੇ, ਪਰਚੀਆਂ ਚਲਾਉਂਦੇ ਨੇ ਨਾ,
ਹੋਰ ਕੁੜੀਆਂ ਆਪਾਂ ਕਲਾਸ 'ਚ ਵੇਖਿਆ ਹੀ ਹੋਣਾ ਤੁਹਾਡੇ ਸੀਨੀਅਰ।
ਕੀ ਕੀ ਜੀ?
ਪਰਚੀਆਂ ਚਲਾਉਂਦੇ ਨੇ ਨਾ।
ਬੋਲ ਨੇ।
ਪਰਚੀ ਚਲਾਣੀ ਬੰਦੇ ਨੂੰ ਦਿਮਾਗ ਚਾਹੀਦਾ ਹੈ।
ਫਿਰ ਤੂੰ ਕਹਿੰਦਾ ਕੁੜੀਆਂ ਦਾ ਦਿਮਾਗ ਹੈ ਨਹੀਂ?
ਇਹ ਹੁਣ ਤੁਸੀਂ ਲਾ ਸਕਦੇ ਹੋ ਹਿਸਾਬ, ਕੀ ਕਹਿਣਾ ਚਾਹੁੰਦੇ।
ਦੱਸੋ ਜੀ ਕੀ।
ਮੁੰਡੇ ਸਕੀਮੀ ਹੁੰਦੇ ਨੇ ਨਾ, ਕੀ ਪਤਾ ਕਿਵੇਂ ਕਿਤੇ ਕਿਤੇ
ਇਹ ਵੀ
ਆਹ ਵੇਖੋ,
ਪਰਚੀ ਲਿਆਉਂਦੇ ਨੇ।
ਕੁਆਲਿਟੀ ਕਿਸੇ ਵਿੱਚ ਹੀ ਹੁੰਦੀ ਹੈ, ਕੁਆਲਿਟੀ ਸਕੀਮੀ ਨੇ।
ਸੁਣ ਲਈ ਨਾ ਸਾਡੀ ਤਾਰੀਫ, ਸਕੀਮੀ ਹੁੰਦੇ ਨੇ। ਹਾਂ।
ਨਕਲ ਵੀ ਅਕਲ ਨਾਲ ਵੱਜਦੀ ਹੁੰਦੀ ਆ।
ਦੱਸੋ ਜੀ ਕੀ ਕਹੇ।
ਤਾਂ ਅਸੀਂ ਤਾਂ ਕਹਿ ਰਹੇ ਸਾਡੇ ਅਸੀਂ ਤਾਂ ਕਹਿ ਰਹੇ ਸਾਡੇ ਕੋਲ ਹੈਗੀ ਹੈ, ਅਸੀਂ ਤਾਂ ਕਹਿ ਰਹੇ ਸਾਡੇ ਕੋਲ ਹੈਗੀ ਹੈ।
ਅਸੀਂ ਤਾਂ ਕਹਿ ਰਹੇ ਸਾਡੇ ਕੋਲ ਹੈਗੀ ਕੁਆਲਿਟੀ।
ਚਲੋ ਕੋਈ ਨਹੀਂ ਮੈਮ, ਭਾਈ ਇਹ ਗੱਲ ਵਿੱਚ ਨਹੀਂ ਲਾਉਂਦੇ, ਠੀਕ ਹੈ ਜੀ। ਨਾਮ ਕੀ ਹੈ ਜੀ?
ਗੁਰਵਿੰਦਰ।
ਗੁਰਵਿੰਦਰ। ਕਿਹੜੇ ਪਿੰਡ ਤੋਂ ਜੀ?
ਸ਼ਾਦੀਪੁਰ। ਸ਼ਾਦੀਪੁਰ।
ਸ਼ਾਦੀਪੁਰਾ ਜੀ। ਤੁਸੀਂ ਕੀ ਕਰਨਾ ਚਾਹੁੰਦੇ ਹੋ ਲਾਈਫ ਦੇ ਵਿੱਚ ਜੀ?
ਮੈਂ ਬਾਹਰ ਜਾ ਕੇ ਲੋਅ ਦੀ ਡਿਗਰੀ ਲੈਣੀ ਹੈ।
ਅੱਛਾ ਜੀ, ਵਕੀਲ ਬਣਨਾ ਚਾਹੁੰਦੇ ਹੋ ਜੀ, ਚੰਗੀ ਗੱਲ ਹੈ।
ਹਾਂਜੀ।
ਇੱਥੇ ਕਿਉਂ ਨਹੀਂ ਬਣਦੇ ਵਕੀਲ ਜੀ?
ਇੱਥੇ ਸਕੋਪ ਹੀ ਨਹੀਂ ਹੈਗਾ ਇੰਨਾ।
ਵਕੀਲ ਦਾ ਜੀ ਇੱਥੇ ਦੇ ਵਕੀਲ ਤੇ ਉੱਥੇ ਦੇ ਵਕੀਲ 'ਚ ਕੀ ਫਰਕ ਹੈ ਜੀ?
ਹਾਂਜੀ। ਇੱਥੇ ਤਾਂ ਬਹੁਤ ਕਰਪਸ਼ਨ ਹੈ।
ਇੱਥੇ ਕਰਪਸ਼ਨ ਹੈ ਜੀ, ਉੱਥੇ ਜੀ ਉੱਥੇ ਕਰਪਸ਼ਨ ਨਹੀਂ ਹੈਗੀ ਜੀ।
ਉੱਥੇ ਨਹੀਂ ਹੈ।
ਤਾਂ ਨਹੀਂ ਤੁਸੀਂ ਫਿਰ ਇੱਥੇ ਰਹਿੰਦੇ ਜੀ?
ਹਾਂਜੀ।
ਜੇ ਇੱਥੇ ਵਕੀਲ ਬਣ ਕੇ ਫਿਰ ਕਰਪਸ਼ਨ ਖਾਇਆ ਕਰੋਗੇ ਤੁਸੀਂ ਜੀ?
ਸਾਰੇ ਖਾਂਦੇ ਨੇ, ਸਾਨੂੰ ਵੀ ਲਾ ਦੇਣਗੇ।
ਕਿਵੇਂ ਸੀਰੀਅਸ ਜੀ ਹੋ ਬਾਹਲਾ ਜੀ? ਕੋਈ ਪੜ੍ਹਾਈ ਦਾ ਲੋੜ ਆ ਦਿਮਾਗ ਤੇ ਜੀ?
ਨਹੀਂ।
ਫਿਰ ਲਿਆ ਕਰੋ ਨਾ ਜੀ। ਬਾਈ ਸਤਿ ਸ਼੍ਰੀ ਅਕਾਲ। ਨਾਮ ਕੀ ਵੱਡੇ ਵੀਰੇ?
ਦਿਲਪ੍ਰੀਤ ਸਿੰਘ ਆ ਜੀ।
ਬਹੁਤ ਸੋਹਣੇ ਲੱਗ ਰਹੇ ਹੋ ਮੇਰਾ ਭਰਾ।
Thank you ਵੀਰੇ।
ਕਿਹੜੇ ਪਿੰਡ ਤੋਂ ਬਾਈ?
ਮੈਂ ਖੱਤਰੀ ਵਾਲਾ ਤੋਂ।
ਖੱਤਰੀ ਵਾਲਾ ਤੋਂ। ਇਹ ਕੀ ਗੱਲ, ਆਇਲਸ ਵਾਲੇ ਤਾਂ ਵਧੀਆ ਤਕੜੇ ਹੁੰਦੇ ਆ, ਕਿਊ ਕਾਰਡ ਕਾਰਡ ਸੁਣਾਉਣ ਜਾਣਦੇ ਹੁੰਦੇ ਆ।
ਬਾਈ ਕਦੇ ਕਰੀ ਨਹੀਂ ਇਹ, ਜੇ ਕਰੇ ਹੁਣ ਤਾਂ ਤਾਂ ਗੱਲਾਂ ਨੇ ਯਾਰ।
ਹੂੰ ਮਤਲਬ ਧਿਆਨ ਕਿੱਥੇ ਦੇਣਾ ਤੂੰ ਯਾਰ? ਇਹ ਤਾਂ
ਪੜ੍ਹਾਈ 'ਚ ਹੀ ਦਿੰਦੇ ਆ, ਲੱਗਦਾ ਹੀ ਨਹੀਂ।
ਲੱਗਦਾ ਕਿੱਥੇ ਪ੍ਰੋਪਰ ਧਿਆਨ ਵੀ ਯਾਰ ਇੱਥੇ ਤਾਂ ਮੇਰਾ ਫੋਕਸ ਪੂਰਾ ਬਣਦੀ ਬਣਦਾ।
ਬਾਈ ਪੁੱਠੇ ਕੰਮਾਂ 'ਚ ਜਾਂਦਾ ਰਿਹਾ।
ਬਸ ਬਸ ਇਹ ਤੋਂ ਬਾਅਦ ਨਾ ਬੋਲੀ ਹੁਣ, ਮੈਨੂੰ ਖਤਰਾ ਬਣ ਜਾਣਾ ਫਿਰ। ਹੈਂ, ਚਲੋ ਪੁੱਠੇ ਕੰਮਾਂ 'ਚ ਲੱਗਦਾ। ਕੋਈ ਜ਼ਿੰਦਗੀ ਤੇ ਪੁੰਨ ਕੀਤੇ ਵੀ ਯਾਰ ਮੈਨੂੰ ਆਹ ਕੰਮ ਕਰਕੇ ਬੜੀ ਖੁਸ਼ੀ ਮਿਲਦੀ ਹੈ ਜ਼ਿੰਦਗੀ 'ਚ।
ਐਂ ਤਾਂ ਬਥੇਰੇ ਕਰੇ ਨੇ ਬਾਈ।
ਹੂੰ ਪੁੰਨ ਵੀ ਕਰਦਾ, ਪਾਪ ਕਿੰਨੇ ਕੁ ਕਰਦਾ ਹੈ?
ਪਾਪ ਤਾਂ ਬੇਅੰਤ ਨੇ।
ਅੱਛਾ, ਪਾਪ ਤੇਰੇ ਬੇਅੰਤ ਨੇ। ਕਿਵੇਂ ਮਤਲਬ ਤੇਰੇ ਪਾਪਾਂ ਦਾ ਘੜਾ ਤੈਨੂੰ ਕਦੇ ਭਰ ਚੁੱਕਿਆ?
ਕਿਵੇਂ ਵੀਰੇ?
ਪਾਪਾਂ ਦਾ ਘੜਾ ਤੇਰਾ ਭਰ ਚੁੱਕਿਆ?
ਮੈਨੂੰ ਲੱਗਦਾ ਉੱਤੋਂ ਦੀ ਜਾ ਰਿਹਾ ਹੁਣ।
ਠੀਕ ਹੈ ਬਈ, ਠੀਕ ਹੈ। ਘਰ ਪਰਿਵਾਰ ਕੌਣ ਕੌਣ ਹੈ ਮੇਰਾ ਭਰਾ?
ਜੁਆਇੰਟ ਫੈਮਿਲੀ ਆ ਵੀਰੇ।
ਜੁਆਇੰਟ ਫੈਮਿਲੀ। ਕਿੰਨੇ ਜਾਣੇ ਹੋ ਬਾਈ?
ਹੈਗੇ ਅੱਠ ਨੌ ਜਣੇ।
ਅੱਠ ਨੌ ਜਣੇ। ਗਣਾ ਮੇਰਾ ਭਰਾ ਫਿਰ ਸਾਰੇ ਸਟੈਪ ਬਾਏ ਸਟੈਪ ਆਉਣ ਦੇ, ਠੀਕ ਹੈ।
ਇੱਕ ਦਾਦਾ ਦਾਦੀ, ਚਾ ਹਾਂ, ਚਾਚਾ ਚਾਚੀ, ਭੈਣ ਆ, ਭਾਈ ਆ, ਇੱਕ ਮੈਂ ਆ, ਮੰਮੀ ਡੈਡੀ।
ਇੱਕ ਦਾਦਾ ਤੇ ਇੱਕ ਦਾਦੀ, ਦੋ। ਹੂੰ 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 ਮੰਮੀ ਡੈਡੀ ਤੇਰੇ ਤੋਂ ਬਾਅਦ ਆਏ ਨੇ?
ਨਾ ਪਹਿਲਾਂ ਹੀ ਨੇ ਵੀਰੇ, ਜੇ ਉਹ ਆਈ ਨੇ ਤਾਂ ਹੀ ਅਸੀਂ ਬੈਠੇ ਹਾਂ ਉਰੇ।
ਹੈਂ? ਹਾਂ ਫਿਰ ਸਟੈਪ ਬਾਏ ਸਟੈਪ ਆਉਣ ਦਾ ਮੇਰਾ ਭਰਾ। ਕਿੰਨੇ ਜਾਣੇ ਕਿੰਨੇ ਹੋ? ਅੱਠੋਂ?
ਹਾਂ ਹਾਂ।
ਅੱਠੇ ਗਣਾ ਜਿਹੜਾ ਜਿਵੇਂ ਜਿਵੇਂ ਪ੍ਰੋਪਰ ਸਟੈਪ ਬਾਏ ਸਟੈਪ ਆਉਣ ਦੇ।
ਪਹਿਲਾਂ ਤਾਂ ਦਾਦਾ ਆਇਆ ਤੀ,
ਪਹਿਲਾ ਦਾਦਾ ਆਇਆ,
ਫਿਰ ਦਾਦੀ, ਫਿਰ ਡੈਡੀ, ਫਿਰ ਚਾਚਾ, ਫਿਰ ਮੰਮੀ, ਫਿਰ ਭੈਣ, ਫਿਰ ਮੈਂ, ਫਿਰ ਆਂਟੀ,
ਫੇਰ ਦਾਦੀ ਆਈ, ਫੇਰ ਡੈਡੀ, ਫੇਰ ਚਾਚਾ, ਫੇਰ ਮੰਮੀ, ਫੇਰ ਭੈਣ, ਫੇਰ ਤੂੰ ਆਇਆ, ਫੇਰ ਆਂਟੀ ਆਈ, ਫੇਰ ਚਾਚੇ ਦਾ ਮੁੰਡਾ ਆਇਆ।
ਫਿਰ ਚਾਚੇ ਦਾ ਮੁੰਡਾ।
ਆਂਟੀ ਲੇਟ ਆਈ ਆ।
ਵਿਆਹ ਹੋਇਆ ਜੀ ਫਿਰ, ਵਿਆਹ ਤਾਂ ਬਾਅਦ 'ਚ ਵੀ ਹੋਇਆ ਜੀ।
ਵਿਆਹ ਬਾਅਦ ਚ ਹੋਇਆ ਆਂਟੀ ਦਾ, ਹੈਂ? ਚਲੋ ਕੋਈ ਚੱਕਰ ਵਾਲੀ ਗੱਲ ਨਹੀਂ। ਕਿੰਨੇ ਜਾਣੇ ਹੋ ਗਏ ਹੁਣ ਇਹ?
ਹਾਲਾ ਸਾਹਿਬ ਬਈ ਮੈਥ 'ਚ ਵੀ ਹੱਥ ਕਮਜ਼ੋਰ ਆ।
ਨੌ ਜਾਣੇ ਹੋ ਗਏ, ਇੱਕ ਜਣਾ ਵੱਧ ਗਿਆ।
ਐਂ ਤਾਂ ਬਈ ਫਿਰ ਹੁਣ ਕੀ ਪਤਾ, ਘੱਟ ਵੱਧ ਹੋ ਜਾਂਦਾ।
ਆਪਦੇ ਘਰ ਦੀ ਗਣਾਏ ਨੇ।
ਹਾਂ ਹਾਂ।
ਕੋਈ ਗੱਲਬਾਤ ਕਹਿਣਾ ਚਾਹੁੰਦਾ ਮੈਂ ਕਿਸੇ ਨੂੰ?
ਨਾ ਬਈ ਕਾਹਨੂੰ ਕਿਸੇ ਨੂੰ ਕੁਛ ਕਹਿਣਾ।
ਓਏ ਐਵੇਂ ਨਹੀਂ ਕਹਿਣਾ, ਕੋਈ ਕੰਮ ਵਾਲੀ ਗੱਲ ਕਹਿਣਾ ਓਏ, ਹੋਰ ਪਾਸੇ ਬੜਾ ਜ਼ਿਆਦਾ। ਲਾਓ ਵੀ ਭਰਾ ਲਈ ਤਾੜੀਆਂ, ਬਹੁਤ ਸੋਹਣੀ ਗੱਲਬਾਤ ਹੈ। Thank you so much ਮੇਰਾ ਭਰਾ, thank you. ਤੇ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਹੈ ਜੀ?
ਸ਼ਬਨਮ।
ਹੈ ਜੀ?
ਸ਼ਬਨਮ।
ਸ਼ਬਨਮ ਜੀ। ਆ- ਆਪ ਆਪ ਬੋਲੋਗੇ ਜੀ? ਆਪੇ ਬੋਲੋਗੇ?
ਨਹੀਂ, ਤੁਸੀਂ ਪੁੱਛੋ ਜੀ ਕੁਛ।
ਫਿਰ ਬੋਲੋਗੇ ਜੀ, ਉਹ ਨਹੀਂ ਬੋਲਦੇ ਜੀ।
ਹਾਂਜੀ।
ਚਲੋ ਕਿਊ ਕਾਰਡ ਸੁਣਾਓ ਜੀ ਫਿਰ। ਬੋਲੋਗੇ ਜੀ? ਹੁਣ ਨਹੀਂ ਬੋਲਦੇ ਜੀ। ਚਲੋ ਕੋਈ ਚੱਕਰ ਨਹੀਂ। ਭੈਣ ਮੇਰੀ, ਨਾਮ ਕੀ ਸੀ ਤੁਹਾਡਾ? ਸ਼ਬਨਮ ਜੀ।
ਹਾਂਜੀ।
ਸ਼ਬਨਮ ਕਿਹੜੇ ਪਿੰਡ ਤੋਂ ਬਿਲੋਂਗ ਕਰਦੀ ਹੈ ਜੀ?
ਬਰਾਸ ਤੋਂ ਜੀ।
ਕਿ- ਬਿਲਾਸਪੁਰ ਜੀ, ਠੀਕ ਹੈ ਜੀ।
ਬਰਾਸ ਤੋਂ ਜੀ, ਬਰਾਸ।
ਬਰਾਸਪੁਰ, ਠੀਕ ਹੈ ਜੀ। ਸ਼ਬਨਮ, ਵਿਆਹ ਸ਼ਾਦੀ ਅਟੈਂਡ ਕਰਦੇ ਹੋ ਜੀ?
ਹਾਂਜੀ।
ਬਿਨਾਂ ਬੁਲਾਏ ਜਾਣੀ ਜਾਂ ਬਿਆ- ਬੁਲਾਏ ਜਾਣੀ ਹੈ ਜੀ?
ਬੁਲਾਏ ਤੇ ਜਾਂਦੇ ਹਾਂ ਜੀ।
ਠੀਕ ਹੈ ਜੀ। ਸ਼ਬ ਪਲੱਸ ਟੂ ਕਰਕੇ ਆਏ ਹੋ ਜੀ?
ਹਾਂਜੀ, ਪਲੱਸ ਟੂ ਕਰਕੇ।
ਠੀਕ ਹੈ ਜੀ। ਪਲੱਸ ਟੂ ਵਾਲੀ ਤੇ ਹੁਣ ਦੀ ਲਾਈਫ 'ਚ ਕਿੰਨਾ ਕੁ ਡਿਫਰੈਂਸ ਲੱਗਦਾ ਜੀ?
ਬਹੁਤ ਡਿਫਰੈਂਸ ਹੈ ਜੀ।
ਕੀ ਡਿਫਰੈਂਸ ਹੈ ਜੀ?
ਸਟੱਡੀ 'ਚ ਵੀ ਬਹੁਤ ਡਿਫਰੈਂਸ ਆ।
ਹੂੰ ਹਾਂਜੀ, ਜਵਾਕ ਨਿਆਣਾ ਹੈ ਜੀ? ਹੈ ਜੀ? ਇਹ ਉਮਰ ਕਿੰਨੀ ਹੋ ਗਈ ਜੀ?
ਨਾਈਨਟੀਨ 'ਚ।
ਉੱਨੀ ਸਾਲ ਦੇ ਹੋ ਗਏ ਜੀ। ਉੱਨੀ ਸਾਲ ਤੱਕ ਹੁਣ ਤੱਕ ਕੋਈ ਅਚੀਵਮੈਂਟ ਕੀਤੀ ਜ਼ਿੰਦਗੀ 'ਚ ਜੀ? ਕੋਈ ਸਕੂਲ ਦੇ ਵਿੱਚ ਜੀ ਕਿਸੇ ਚੀਜ਼ 'ਚ ਭਾਗ ਲੈਤਾ ਹੋਵੇ ਜੀ?
ਹਾਂਜੀ।
ਕੀ 'ਚ ਭਾਗ ਲੈਤਾ ਸੀਗਾ ਜੀ?
ਮੈਂ ਚੈਸ 'ਚ ਲੈਤਾ ਸੀ ਜੀ।
ਅੱਛਾ ਜੀ, ਕੀ ਬਣਿਆ ਜੀ ਫਿਰ?
ਅਤੇ ਫਸਟ ਪੋਜੀਸ਼ਨ ਹੋਈ ਸੀ ਜੀ।
ਵਾਹ ਵਾਹ, ਵੈਰੀ ਗੁੱਡ।
ਡਿਸਟ੍ਰਿਕਟ ਲੈਵਲ 'ਤੇ।
ਹਾਂ, ਫਿਰ ਚੈਸ ਖੇਡਦੀ ਖੇਡਦੀ ਕੁੜੀ ਆਇਲਸ 'ਚ ਆ ਗਈ ਜੀ, ਹੈਂ?
ਹਾਂਜੀ। ਹਾਂਜੀ।
ਆਇਲਸ ਕਿੱਧਰੋਂ ਆ ਗਏ ਫਿਰ ਜੀ?
ਬਸ ਡ੍ਰੀਮ ਸੀ ਜੀ।
ਕਾਹਦਾ ਜੀ?
ਬਾਹਰ ਜਾਣ ਦਾ ਜੀ।
ਅੱਛਾ, ਬਾਹਰ ਜਾਣ ਦਾ ਡ੍ਰੀਮ ਹੈ। ਕਿਹੜੀ ਕੰਟਰੀ ਦਾ ਡ੍ਰੀਮ ਹੈ ਜੀ?
ਨਿਊਜ਼ੀਲੈਂਡ ਦਾ ਜੀ।
ਨਿਊਜ਼ੀਲੈਂਡ ਦਾ। ਕੀ ਕਰੋਗੇ ਨਿਊਜ਼ੀਲੈਂਡ ਜਾ ਕੇ ਜੀ?
ਕੰਮ ਜੀ।
ਜੀ ਕੰਮ ਤਾਂ ਕਰੋਗੇ, ਮੈਂ ਕੰਮ ਤਾਂ ਨਹੀਂ ਕਹਿੰਦਾ ਕੰਮ ਨਹੀਂ ਕਰਦੇ ਜੀ।
ਹਾਂਜੀ।
ਕੀ ਕੰਮ ਕਰੋਗੇ ਜੀ? ਕੋਈ ਸੋਚ ਕੇ ਲੈ ਕੇ ਗਈ ਹੋਈ ਹੈ ਵੀ ਮੈਂ ਆਹ ਚੀਜ਼ ਕਰਨੀ ਹੀ ਕਰਨੀ ਹੈ ਜਾਣ ਸਾਰ ਜੀ?
ਨੋ ਸਰ, ਹਜੇ ਕੋਈ ਪਲਾਨ ਨਹੀਂ ਜੀ।
ਹਜੇ ਕੋਈ ਪਲਾਨ ਨਹੀਂ। ਹੁਣ ਫਿਲਹਾਲ ਕਾਹਦਾ ਪਲਾਨ ਹੈ ਜੀ?
ਆਈਲੈਟਸ ਕਰਕੇ ਬਾਹਰ ਜਾਣਾ ਜੀ।
ਹੈਂ ਜੀ? ਭੋਲੀ ਦੀ ਕੁੜੀ ਹੈ, ਕੋਈ ਚੱਕਰ ਵਾਲੀ ਗੱਲਬਾਤ ਨਹੀਂ ਜੀ। ਤੇ ਘਰ ਦੇ ਕਿੰਨੇ, ਪਰਿਵਾਰ 'ਚ ਕਿੰਨੇ ਮੈਂਬਰ ਹੋ ਜੀ?
ਫਾਈਵ ਮੈਂਬਰ ਹਾਂ ਜੀ।
ਫਾਈਵ ਮੈਂਬਰ ਹੋ ਜੀ। ਕਿਹੜੇ ਕਿਹੜੇ ਆਉਣ ਦੋ ਜੀ, ਸਟੈਪ ਬਾਏ ਸਟੈਪ ਜੀ।
ਡੈਡ, ਮੋਮ, ਮੈਂ ਅਤੇ ਬ੍ਰਦਰ ਅਤੇ ਸਿਸਟਰ ਜੀ।
ਪਹਿਲਾ ਡੈਡ ਜੀ, ਮੋਮ,
ਮੋਮ, ਮੈਂ।
ਆਪ ਤੁਸੀਂ ਪੰਜਾਬੀ ਚ ਬੋਲਦਾ ਜੀ, ਹੈਂ?
ਐਂਡ
ਡੈਡ ਮੋਮ ਇੰਗਲਿਸ਼ ਚ ਆ ਗਏ ਹੈ ਜੀ।
ਹਾਂਜੀ।
ਚਲੋ ਕੋਈ ਚੱਕਰ ਵਾਲੀ ਗੱਲਬਾਤ ਨਹੀਂ।
ਅਤੇ ਬ੍ਰਦਰ ਸਿਸਟਰ ਜੀ।
ਫਿਰ ਬ੍ਰਦਰ ਸਿਸਟਰ ਆ ਗਏ ਜੀ। ਕਿਹਦੇ ਨਾਲ ਸਭ ਤੋਂ ਘਰੇ ਵਧੀਆ ਅ, ਬਣਦੀ ਹੈ ਤੁਹਾਡੀ ਜੀ?
ਮੇਰੇ ਮੋਮ ਨਾਲ ਜੀ।
ਮੋਮ ਨਾਲ। ਡੈਡ ਨਾਲ ਕਿਉਂ ਨਹੀਂ ਬਣਦੀ ਜੀ? ਹੂੰ
ਦੋਨੋਂ ਸਾਰਿਆਂ ਨਾਲ ਬਣਦੀ ਹੈ ਜੀ ਵਧੀਆ।
ਆਪ ਹੀ ਭੁੱਲ ਜਾਂਦੀ ਹੈ ਵਿਚਾਰੀ, ਹੈ। ਚਲੋ ਚੰਗੀ ਗੱਲ ਹੈ। ਸਾਰਿਆਂ ਨਾਲ ਵਧੀਆ ਬਣਦੀ ਹੈ ਜੀ?
ਹਾਂਜੀ।
ਭੈਣ ਭਰਾ ਨਾਲ ਲੜਾਈ ਹੁੰਦੀ ਹੈ ਜੀ?
ਨਹੀਂ, ਲੜਾਈ ਨਹੀਂ ਹੁੰਦੀ ਜੀ।
ਕਿਉਂ ਨਹੀਂ ਹੁੰਦੀ ਲੜਾਈ ਫਿਰ ਜੀ?
ਐਵੇਂ ਥੋੜ੍ਹੀ ਜਿਹੀ ਹੁੰਦੀ ਹੈ ਜੀ, ਸਾ ਊਂ ਨਹੀਂ ਹੁੰਦੀ ਜੀ।
ਥੋੜ੍ਹੀ ਜਿਹੀ ਲੜਾਈ ਹੁੰਦੀ ਹੈ ਜੀ। ਚਲੋ ਕੋਈ ਨਹੀਂ, ਹੁਣ ਜੀ ਕਰਨ ਬਸ ਅਸੀਂ ਵੱਧ ਲੜਾਈ ਕਰੀਏ ਜੀ।
ਹਾਂਜੀ।
ਖਾਣ 'ਚ ਕੀ ਜੀ ਤੁਹਾਡੀ ਫੇਵਰਟ ਹੈ ਜੀ?
ਮੋਮੋਸ ਜੀ।
ਮੋਮੋ ਜੀ।
ਠੀਕ ਹੈ ਜੀ। ਕਿੰਨੇ ਡੇਲੀ ਮੋਮੋ ਖਾਂਦੇ ਫਿਰ ਮੋਮੋਜ਼ ਜੀ?
ਨਹੀਂ, ਇੱਕ ਦਿਨ ਛੱਡ ਕੇ ਖਾਂਦੇ ਹਾਂ ਜੀ।
ਅੱਛਾ, ਇੱਕ ਦਿਨ ਛੱਡ ਕੇ ਖਾਂਦੇ ਹੋ ਜੀ।
ਹਾਂਜੀ।
ਫਿਰ ਜਿਹੜਾ ਇੱਕ ਦਿਨ ਵਿੱਚ ਦੀ ਗੈਪ ਪੈਂਦਾ, ਉਦੋਂ ਕੀ ਖਾਂਦੇ ਹੋ ਜੀ?
ਉਹਦੇ ਬਰਗਰ ਖਾਂਦੇ ਹਾਂ ਜੀ।
ਅੱਛਾ, ਉਹਦੇ ਬਰਗਰ ਖਾਂਦੇ ਹੋ ਜੀ। ਠੀਕ ਹੈ। ਕਦੇ ਘਰੇ ਲੈ ਕੇ ਚੀਜ਼ ਨਾਲ ਜੀ?
ਹਾਂਜੀ।
ਘਰੇ ਕਿਉਂ ਨਹੀਂ ਲੈ ਕੇ ਜਾਂਦੇ ਫਿਰ ਜੀ ਆਪਦੇ ਭੈਣ ਭਰਾਵਾਂ ਵਾਸਤੇ ਜੀ? ਹੈਂ ਜੀ, ਉਹ ਵੀ ਨਹੀਂ ਲੈ ਕੇ ਆਉਂਦੇ ਤੁਹਾਡੇ ਵਾਸਤੇ ਚੀਜ਼ ਜੀ?
ਹਾਂਜੀ।
ਤੁਸੀਂ ਫਿਰ ਮਥਾ ਵੀ ਮੈਂ ਵੀ ਨਹੀਂ ਲੈ ਕੇ ਜਾਂਦੀ ਜੀ।
ਹਾਂਜੀ।
ਕਦੇ ਕਿਤੇ ਕੱਪੜੇ ਲੀੜੇ ਪਾਏ ਆ ਜੀ?
ਨਹੀਂ, ਕੱਪੜੇ ਨਹੀਂ ਪਾਏ ਜੀ।
ਕਦੇ ਖਾ ਇਕੱਠੇ ਬਹਿ ਕੇ ਰੋਟੀ ਪਾਣੀ ਖਾਧਾ ਜੀ?
ਹਾਂਜੀ, ਖਾਧਾ ਜੀ ਇਕੱਠੇ ਬਹਿ ਕੇ।
ਇਕੱਠੇ ਬਹਿ ਕੇ ਰੋਟੀ ਪਾਣੀ ਖਾਂਦੇ ਹੋ ਜੀ?
ਹਾਂਜੀ।
ਕਿਹੜਾ ਹੁੰਦਾ ਨਹੀਂ ਵੀ ਯਾਰ ਆਹ ਰੋਟੀ ਬਾਹਲੀ ਛੇਤੀ ਖਾ ਜਾਂਦੇ ਜੀ?
ਨਹੀਂ, ਠੀਕ ਖਾਂਦੇ ਹਾਂ ਸਾਰੇ ਇੱਕ ਟਾਈਮ।
ਅੱਛਾ, ਸਾਰੇ ਰੋਟੀ ਠੀਕ ਖਾਂਦੇ ਹੋ ਜੀ। ਠੀਕ ਹੈ ਜੀ। ਸਵੇਰ ਤੋਂ ਲੈ ਕੇ ਤੁਹਾਡੀ ਸ਼ਾਮ ਤੱਕ ਰੂਟੀਨ ਕਿੱਦਾਂ ਕਿੱਦਾਂ ਦੀ ਹੈ ਜੀ?
ਸਵੇਰੇ ਇੰਸਟੀਚਿਊਟ ਆਉਂਦੇ ਹਾਂ ਜੀ।
ਨਹੀਂ, ਉੱਠਣ ਸਾਰ ਜੀ।
ਅੱਛਾ, ਸਵੇਰੇ ਉੱਠ ਕੇ ਫਰੈਸ਼ ਹੋ ਕੇ ਜੀ, ਫਿਰ ਤਿਆਰ ਹੋ ਕੇ ਇੰਸਟੀਚਿਊਟ ਆਉਂਦੇ ਹਾਂ ਜੀ।
ਹੂੰ।
ਫਿਰ ਪੰਜ ਕਲਾਸ ਖਤਮ ਕਰਕੇ ਪੰਜ ਵਜੇ ਘਰ, ਪੰਜ ਵਜੇ ਤੱਕ ਕਲਾਸ ਲੱਗਦੀ ਹੈ ਅਤੇ ਸੱਤ ਵਜੇ ਘਰੇ ਪਹੁੰਚਦੇ ਜੀ ਅਸੀਂ।
ਅੱਛਾ, ਦੋ ਘੰਟੇ 'ਚ ਪਹੁੰਚਦੇ ਹੋ ਜੀ।
ਹਾਂਜੀ।
ਫਿਰ ਤਾਂ ਬੜਾ ਸਟਰਗਲ ਲਾਈਫ ਚੱਲਦੀ ਹੈ ਤੁਹਾਡੀ ਤਾਂ ਜੀ। ਫਿਰ ਘਰੇ ਆ ਕੇ ਪੜ੍ਹਦੇ ਹੋ ਨਾ ਸੱਤ ਵਜੇ ਜਾ ਕੇ ਜੀ?
ਘਰੇ ਜਾ ਕੇ ਹਾਂਜੀ ਪੜ੍ਹਦੇ ਹਾਂ ਜੀ।
ਕਿੰਨਾ ਟਾਈਮ ਪੜ੍ਹਦੇ ਹੋ ਜੀ?
ਇੱਕ ਘੰਟਾ ਜੀ।
ਇੱਕ ਘੰਟਾ। ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਜੀ?
ਨੌ ਤੋਂ ਦਸ ਵਜੇ ਤੱਕ ਜੀ।
ਠੀਕ ਹੈ। ਸੱਤ ਤੋਂ ਅੱਠ ਵਿੱਚ ਫਿਰ ਰੋਟੀ ਪਾਣੀ ਖਾਂਦੇ ਹੋ ਜੀ?
ਹਾਂਜੀ।
ਭੈਣਾਂ ਭਰਾਵਾਂ ਨਾਲ ਖਾਂਦੇ ਹੋ ਜੀ?
ਹਾਂਜੀ।
ਭੈਣ ਵੱਡੀ ਹੈ ਕਿ ਛੋਟੀ ਤੁਹਾਡੇ ਤੋਂ ਜੀ?
ਛੋਟੀ ਹੈ ਜੀ।
ਛੋਟੀ ਆ, ਉਹਨਾਂ ਨਾਲ ਲੜਦੇ ਹੋ ਜੀ?
ਨਹੀਂ, ਲੜਦੇ ਨਹੀਂ ਜੀ।
ਕਿਉਂ ਨਹੀਂ ਲੜਦੇ ਕਿ ਫਿਰ ਜ਼ਮੀਨ ਲੜਦੇ ਜੀ?
ਉਹਦੇ ਪੇਪਰ ਚੱਲ ਰਹੇ ਨੇ ਜੀ ਹੁਣ, ਉਹ ਆਪਣੀ ਤਿਆਰੀ ਕਰਦੀ ਹੈ ਜੀ।
ਅੱਛਾ, ਪੇਪਰ ਚੱਲਦੇ ਤਾਂ ਨਹੀਂ ਲੜਦੇ ਜੀ। ਠੀਕ ਹੈ ਜੀ। ਤੇ ਇੱਕ ਦੂ- ਭਰਾ ਕਾ ਜਾਂ ਭੈਣਾਂ ਦੂਜੇ ਜੀ?
ਭਰਾ ਜੀ।
ਭਰਾ ਉਹ ਵੱਡਾ ਕਿ ਜਾਂ ਛੋਟਾ ਹੈ ਜੀ?
ਛੋਟਾ ਜੀ।
ਛੋਟਾ ਜੀ। ਉਹਦੇ ਪੇਪਰ ਚੱਲਦੇ ਆ ਜੀ?
ਉਹਦੇ ਪੇਪਰ ਹੋ ਗਏ ਜੀ ਪਲੱਸ ਵਨ ਦੇ।
ਹੂੰ। ਫਿਰ ਹੁਣ ਲੜਨਾ ਸਟਾਰਟ ਨਹੀਂ ਕੀਤਾ ਜੀ?
ਹਾਂਜੀ।
ਕਦੋਂ ਲੜਨਾ ਸਟਾਰਟ ਕਰਦੇ ਹੁੰਦੇ ਜੀ ਫਿਰ?
ਉਹ ਕੰਮ ਸਿੱਖ ਰਿਹਾ ਜੀ, ਉਹ ਉੱਥੇ ਚੱਲ ਜਾਂਦਾ ਜੀ।
ਅੱਛਾ, ਤਾਂ ਨਹੀਂ ਲੜਦੇ ਜੀ।
ਹਾਂਜੀ।
ਚੰਗੀ ਗੱਲ ਹੈ ਜੀ।
ਉਹ ਫਿਰ ਘਰੇ ਨਹੀਂ ਨਾ ਹੁੰਦਾ ਜੀ।
ਠੀਕ ਹੈ, ਠੀਕ ਹੈ। ਬਹੁਤ ਬਹੁਤ ਸ਼ੁਕਰੀਆ ਭੈਣ। ਮੇਰੇ ਕੋਈ ਗੱਲਬਾਤ ਕੋਈ ਸ਼ੇਅਰ ਕਰਨਾ ਚਾਹੁੰਦੇ ਹੋ?
ਨੋ ਸਰ।
ਕੋਈ ਮੰਮੀ ਨੂੰ, ਕੋਈ ਡੈਡੀ ਨੂੰ?
No sir.
ਚਲੋ ਮੰਮੀ ਨੂੰ ਤਾਂ ਕਹਿ ਦਿਓ ਵੀ ਤੂੰ ਮੰਮੀ ਤੁਸੀਂ ਲਾਡ ਲਿਓ ਜੀ। ਲਾਡ ਦਾ ਸੱਚ ਘਰੇ ਕੌਣ ਹੈ ਤੁਹਾਡੇ ਅ, ਤਿੰਨਾਂ ਚੋਂ ਜੀ?
ਸਾਰੇ ਲੜਦੇ ਆ ਜੀ।
ਸਾਰੇ ਲਾਡ ਲਿਓ, ਚੰਗੀ ਗੱਲ ਹੈ। ਕੋਈ ਗੱਲਬਾਤ ਕਹੋਗੇ ਉਹ ਮੰਮੀ ਨੂੰ ਜੀ?
No sir.
ਕਹਿਣੀ ਨਹੀਂ ਹੈਗੀ ਜੀ। ਭੋਲੇ ਜੀ ਕੁੜੀ ਮਿੱਤਰ, ਬਹੁਤ ਸੋਹਣੀ ਗੱਲਾਂ ਬਾਤਾਂ, ਸੋ ਤਾੜੀਆਂ ਲਾਓ ਯਾਰ ਕੁੜੀ ਲਈ, ਬਹੁਤ ਸੋਹਣੀ ਗੱਲਬਾਤ। Thank you so much ਭੈਣ ਜੀ, thank you, God bless you. ਲਓ ਜੀ, ਕਹਿੰਦੀ ਬਚ ਗਈ ਮੈਂ ਲੈ ਆ ਪੜਾਈ ਮਣਾ ਮੈਂ ਕਿਹਾ ਨਾਮ ਕੀ?
ਵੀਰੇ ਮੇਰੇ ਗਲਾ ਖਰਾਬ ਹੋ ਰਿਹਾ, ਗਲਾ ਖਰਾਬ ਹੋ ਰਿਹਾ ਮੇਰਾ।
ਹਾਂ ਹੈ ਗਾਲੀ ਨੂੰ ਕਿਹੜਾ ਤੈਨੂੰ ਉਸਨੇ ਵੌਇਸ ਆਫ ਪੰਜਾਬ 'ਚ ਭੇਜਣਾ
ਨਾ ਵੀਰੇ, ਦੇਖ ਕੇ ਬੋਲਿਆ ਨਹੀਂ ਆਣਾ ਹੈਗਾ ਮੇਰੇ ਤੋਂ।
ਹੈ ਜੀ? ਐਵੇਂ ਵੀ ਬੋਲਣਾ ਜੀ।
ਚਲੋ ਬੋਲੋ, ਦੇ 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 ਦੇ।
ਹਾਂ ਹਾਂ, ਨਾਮ ਕੀ ਹੈ ਜੀ?
ਪ੍ਰਿਯੰਕਾ ਹੀ।
ਪ੍ਰਿਯੰਕਾ ਜੀ। ਪ੍ਰਿਯੰਕਾ ਦੇ ਕੀ ਸ਼ੌਂਕ ਹੈ ਜੀ?
ਵੀਰੇ, ਮੇਰਾ ਸ਼ੌਂਕ ਤਾਂ ਪੁਲਿਸ ਸੀਗਾ, ਬਟ ਮੰਮਾ ਕਹਿੰਦੇ ਵੀ ਤੂੰ ਬਾਹਰ ਜਾ।
ਤੇ ਕਿ ਵੀਰੇ, ਮੇਰੇ ਵੀਰੇ ਤੋਂ ਕੁਐਸਚਨ ਕਰ, ਇਹਨੂੰ ਥੋੜਾ ਜ਼ਿਆਦਾ ਪਤਾ ਮੇਰੇ ਬਾਰੇ।
ਹਾਂ ਨਾ ਓਏ, ਹਰਖੀ ਫਿਰਦੇ ਤੁਹਾਨੂੰ ਦੱਸਾਂ ਮੈਂ ਫਾਨਾ ਨਾ ਲੈ ਲਓ।
ਫਿਰ ਮੈਂ ਕਹਿੰਦੀ ਬੀਪੀ ਵੱਧ ਗਿਆ ਤੇਰੇ ਤੇ।
ਚਲੋ ਕੋਈ ਨਹੀਂ, ਗਲਤੀ ਹੋ ਗਈ ਮੁੰਡੇ ਤੋਂ ਜੀ, ਮਾਫੀ ਮੰਗਦੇ ਆ ਜੀ।
ਹਾਂਜੀ।
ਮਤਲਬ ਕਿ ਚਲੋ ਪੁਲਿਸ ਤੁਸੀਂ ਜਾਣਾ ਸੀ ਪਰ ਤੁਸੀਂ ਕੈਂਸਲ ਕਰਤਾ ਜੀ।
ਹਾਂ ਜੀ, ਮੇਰੇ ਮੰਮਾ ਕਰਕੇ ਕਰਨਾ ਪੈ ਗਿਆ ਜੀ।
ਹੂੰ, ਕੀ ਕਹਿੰਦੇ ਮੰਮਾ, ਕੀ ਕਹਿੰਦੇ ਸੀ?
ਮੇਰੇ ਮੰਮਾ ਦਾ ਡ੍ਰੀਮ ਹੈ ਵੀ ਪ੍ਰਿਯੰਕਾ ਬਾਹਰ ਜਾਵੇ।
ਅੱਛਾ, ਪ੍ਰਿਯੰਕਾ ਵੀ ਪੂਰੀ ਪ੍ਰਿਯੰਕਾ ਵਾਲੀ ਫੀਲਿੰਗਾਂ 'ਚ ਹੈ।
ਫਿਰ ਠੀਕ ਹੈ ਜੀ, ਮੇਰੀ ਮਸਾਂ ਤੇ ਇੱਕ ਮੌਕਾ ਮਿਲਿਆ ਜੀ ਬੋਲਣ ਦਾ।
ਉਹ ਨਹੀਂ ਨਹੀਂ, ਬੋਲੋ ਬੋਲੋ, ਤੁਹਾਡਾ ਹੀ ਸ਼ੋਅ ਹੈ ਜੀ, ਤੁਸੀਂ ਬੋਲਣਾ ਜੀ, ਕੋਈ ਚੱਕਰ ਵਾਲੀ ਗੱਲਬਾਤ ਨਹੀਂ ਹੈਗੀ ਜੀ।
ਫਿਰ ਠੀਕ ਹੈ। ਠੀਕ ਹੈ, ਠੀਕ ਹੈ, ਠੀਕ।
ਪ੍ਰਿਯੰਕਾ ਜੀ ਦੱਸੋ ਵੀ ਚਲੋ ਤੁਸੀਂ ਬਾਹਰ ਵੀ ਜ਼ਰੂਰ ਜਾਓ ਜੀ, ਕੀ ਕਰੋਗੇ ਬਾਹਰ ਜਾ ਕੇ ਪ੍ਰਿਯੰਕਾ ਜੀ?
ਬਾਹਰ ਜਾ ਕੇ ਫਿਲਹਾਲ ਤਾਂ ਸਟੱਡੀ ਕਰਕੇ ਮੇਰੇ ਮੰਮਾ ਨੂੰ ਬੁਲਾਉਣਾ ਸਭ ਤੋਂ ਪਹਿਲਾਂ।
ਹੂੰ
ਇਹ ਮੇਰਾ ਸੁਪਨਾ ਕਿ ਮੇਰੇ ਮੰਮਾ ਨੂੰ ਬੁਲਾਵਾਂ ਪਹਿਲਾਂ ਮੈਂ ਜਾ ਕੇ।
ਹੂੰ ਤੁਹਾਡੀ ਮੰਮੀ ਦਾ ਕੀ ਸੁਪਨਾ ਫਿਰ ਜੀ?
ਮੇਰੇ ਮੰਮਾ ਦਾ ਸੁਪਨਾ ਤਾਂ ਵੈਸੇ ਬਾਹਰ ਜਾਣਾ, ਬਟ ਉਹਨਾਂ ਨੂੰ ਐਂ ਵੀ ਪ੍ਰਿਯੰਕਾ ਬਾਹਰ ਜਾਏ ਵੀ ਮਤਲਬ ਸਾਰਿਆਂ ਦੀ ਲਾਈਫ ਸੈਟਲ ਹੋ ਜਾਵੇ।
ਇੱਕ ਤਾਂ ਪ੍ਰਿਯੰਕਾ ਨਹੀਂ ਲੋਟ ਆਉਂਦੀ।
ਵੀਰੇ ਦੇਖੀ,
ਉਹ ਸਹੀ ਹੈ, ਤੁਹਾਡਾ ਹੀ ਸ਼ੋਅ ਹੈ ਜੀ, ਮੈਂ ਤਾਂ ਕੁਝ ਬੋਲਿਆ ਹੀ ਨਹੀਂ।
ਤੇ ਕੈਮਰਾ ਚਲਾ ਰੱਖਾ ਮੂਰੇ,
ਉਹ ਕੈਮਰਾ ਬੰਦ, ਕੈਮਰਾ ਤਾਂ ਬੰਦ ਐ ਮੰਨ ਕੇ ਚੱਲੋ ਜੀ।
ਉਹ ਫੀਲਿੰਗ ਨਹੀਂ ਆ ਰਹੀ ਹੈਗੀ ਵੀਰੇ।
ਹੁਣ ਪ੍ਰਿਯੰਕਾ ਫੀਲਿੰਗ ਵੀ ਭਾਲਦੀ ਹੈ। ਪ੍ਰਿਯੰਕਾ ਤੁਸੀਂ ਪੂਰੀ ਫੀਲਿੰਗ 'ਚ ਗੱਲਬਾਤ ਕਰਨੀ ਹੈ, ਤੁਸੀਂ ਪੂਰਾ ਆਉਂਦਾ।
ਠੀਕ ਹੈ, ਠੀਕ ਹੈ, ਕੋਈ ਨਹੀਂ, ਕੋਈ ਨਹੀਂ, ਨਹੀਂ ਨਹੀਂ, ਖੜੇ ਰਹੋ।
ਮੈਂ ਮੈਂ ਥੱਲੇ ਬਹਿ ਜਾਣਾ ਕਹੂੰ ਤਾਂ ਜੀ ਮੈਂ, ਠੀਕ ਹੈ ਜੀ।
ਹਾਂਜੀ।
ਐ ਨਹੀਂ ਕਿਹਾ ਵੀ ਵੀਰੇ ਬਹਿ ਜਾ, ਚੱਲ ਕੁਰਸੀ ਤੇ ਬਹਿ ਜਾ, ਕਹਿੰਦੀ ਤੂੰ ਖੜਾ ਹੀ ਰਹਿ ਕਹਿੰਦੀ।
ਲੈ ਵੀਰੇ, ਇੱਥੇ ਆ, ਮੈਂ ਖੜੀ ਹੋ ਜਾਂਦੀ ਹਾਂ।
ਨਹੀਂ ਨਹੀਂ ਭੈਣ ਮੇਰੇ, ਜ਼ਰੂਰ ਜ਼ਰੂਰ ਗੱਲਬਾਤ ਕਰੋ ਕਰੋ ਕਰੋ।
ਹਾਂਜੀ ਹਾਂਜੀ।
ਅੱਛਾ, ਪ੍ਰਿਯੰਕਾ ਜੀ ਜਾਊਗੀ,
ਬਾਹਰ ਜਾਣਾ ਹੀ ਮੈਂ।
ਠੀਕ ਹੈ ਪ੍ਰਿਯੰਕਾ ਜੀ, ਤੁਸੀਂ ਜ਼ਰੂਰ ਬਾਹਰੇ ਜਾਓ ਜੀ।
ਹਾਂਜੀ।
ਉੱਥੇ ਜਾ ਕੇ ਕੀ ਕਰੋਗੇ ਪ੍ਰਿਯੰਕਾ ਜੀ?
ਤੇ ਉੱਥੇ ਜਾ ਕੇ ਵੀਰੇ ਦੇਖਦੇ ਹਾਂ, ਫਿਲਹਾਲ ਤੇ ਮੈਨੂੰ ਐਂ ਆ ਵੀ ਮੇਰੇ ਮੰਮਾ ਆ ਜਾਣ ਉੱਥੇ।
ਅਖਰੀ ਮਾਰਦੇ ਹੋ ਜੀ?
ਨਾ, ਇਹ ਫੁਕਰੀ ਤਾਂ ਨਹੀਂ ਮਾਰੀ ਹੈਗੀ, ਫਿਲਹਾਲ ਤਾਂ ਐਵੇਂ ਆ ਵੀ ਆਈਲੈਟਸ ਨਿਕਲ ਜੇ ਤੇ ਬਾਹਰੇ ਵਗ ਜੇ, ਫਿਰ ਹੱਥ ਮਾਰਾਂਗੇ, ਫੇਰ ਮਾਰਾਂਗੇ ਸਟੇਟਸ ਸਟੂਟਸ।
ਅੱਛਾ, ਤੁਸੀਂ ਉਹ ਸਟੋਰੀਆਂ ਲਾ ਕੇ ਮਚਾਉਣ ਵਾਲੇ ਜੀ।
ਹਾਂ ਜੀ। ਨਾ ਹੀ, ਜਦੋਂ ਅਗਲੇ ਮਚਾਉਂਦੇ ਫਿਰ ਅਸੀਂ ਨਹੀਂ ਮਚਾ ਸਕਦੇ।
ਨਹੀਂ, ਤੁਹਾਡਾ ਹੱਕ ਹੈ ਮਚਾਉਣ ਦਾ।
ਫਿਰ ਵੀਰੇ ਲੈ, ਪਹਿਲਾਂ ਸਭ ਤੋਂ ਪਹਿਲਾਂ ਤਾਂ ਜਾ ਕੇ ਕਲਿੱਕ ਕਰਨੇ ਨੇ, ਇੰਸਟਾ ਦੀ ਸਟੋਰੀ ਬਣੀ ਆ।
ਕਿਵੇਂ ਮਚਾਓਗੇ, ਕਿਵੇਂ ਜੀ? ਸਭ ਤੋਂ ਪਹਿਲਾਂ ਜਾ ਕੇ ਜੀ ਇੰਸਟਾ ਤੇ ਸਟੋਰੀ ਪਾਉਣੀ ਹੈ, ਮਤਲਬ ਝੰਡਾ ਝੁੰਡਾ ਲਾ ਕੇ ਪ੍ਰੋਪਰ ਪਤਾ ਲੱਗੇ ਵੀ ਕੁੜੀ ਕਿਹੜੀ ਕੰਟਰੀ।
ਹਾਂ ਜੀ। ਹਾਂ, ਇਹ ਵੀ ਪਤਾ ਲੱਗੇ ਵੀ ਆ ਗਈ ਕੈਨੇਡਾ।
ਹਾਂ ਹਾਂ ਹਾਂ, ਜ਼ਰੂਰ ਤੁਸੀਂ ਕੈਨੇਡਾ।
ਹਾਂ, ਥੋੜੇ ਰਿਸ਼ਤੇਦਾਰਾਂ ਨੂੰ ਵੀ ਮਚਾਉਣਾ ਨਾ।
ਕਿਹੜੇ ਕਿਹੜੇ ਰਿਸ਼ਤੇ ਨੂੰ ਮਚਾਉਣਾ ਜੀ?
ਨਹੀਂ
ਚਲੋ ਪਰ ਆਹ ਤਾਂ ਬੰਦ ਹੈ, ਆਹ ਤਾਂ ਮੈਨੂੰ ਲੱਗਦਾ ਨਾ ਪਰ
ਨਾ ਵੀਰੇ ਨਾ, ਰਿਸ਼ਤੇਦਾਰ ਆ ਕੇ ਘਰੇ ਵੀ ਨਹੀਂ ਮਾਰਨਗੇ, ਕੁੜੀਆਂ ਹੀ ਬੋਲਦੀ ਤੀ।
ਚਲੋ ਪ੍ਰਿਯੰਕਾ ਨੂੰ ਇੱਕ ਆਹ ਨੇਲ ਲਾਉਣ, ਇਹ ਤੇ ਕੀ ਹੁੰਦੀ ਆ, ਆਹ ਨੇਲ ਪਾਲਿਸ਼ ਲਾਉਣ ਦਾ ਸ਼ੌਂਕ ਹੈ ਜੀ।
ਨੇਲ ਪਾਲਿਸ਼ ਹੀ। ਨਾ ਵੀਰੇ, ਮੈਂ ਤਾਂ ਵੈਸੇ ਹੀ ਲਾ ਲਈ ਸੀਗੀ, ਪਈ ਤੀ, ਚੱਕ ਕੇ ਦਿਖ ਗਈ, ਮੈंने ਲਾ ਲਈ।
ਹੂੰ ਅੱਛਾ, ਘਰੇ ਕੋਈ ਚੀਜ਼ ਪਈ ਦੀ ਤੁਸੀਂ ਜਾ ਕੇ ਲਾ ਲੈਂਦੇ ਹੋ ਜੀ?
ਹਾਂ ਜੀ।
ਚੰਗੀ ਗੱਲ ਹੈ ਜੀ। ਰਿਸ਼ਤੇਦਾਰ ਮਾਮੇ ਕਿੰਨੇ ਤੁਹਾਡੇ ਜੀ?
ਮਾਮਾ ਮੇਰੇ ਦੋ ਮਾਮੇ ਸੀ ਤੇ ਇੱਕ ਮਾਮੇ ਦੀ ਡੈਥ ਹੋ ਗਈ, ਦੋ ਹੀ ਰਹਿ ਗਏ, ਤਿੰਨ ਸੀ ਮਤਲਬ।
ਅੱਛਾ ਦੋ, ਠੀਕ ਹੈ ਜੀ। ਤੇ ਮਾਸੀਆਂ ਜੀ?
ਮਾਸੀ ਮੇਰੀ ਇੱਕੇ ਆ।
ਇੱਕ ਮਾਸੀ, ਮਾਸੀ ਨਾਲ ਵਧੀਆ ਬਣਦੇ?
ਬਣ ਜਾਂਦੀ ਹੈ ਥੋੜੀ ਬਹੁਤਾ, ਬਟ ਥੋੜੀ ਜਿਹੀ ਮੇਰੀ ਲੜਾਈ ਜ਼ਿਆਦਾ ਪੈਂਦੀ ਹੈ ਹਰੇਕ ਨਾਲ।
ਮਾ ਜ਼ਿਆਦਾ ਤੁਸੀਂ ਲੜਾਕੇ ਹੋ ਜੀ।
ਕੁਝ ਵੀ ਕਹਿ ਸਕਦੇ ਹੋ।
ਹੂੰ, ਕੀ ਮਿਲਦਾ ਲੜਕੇ ਜੀ? ਅੱਛਾ, ਕੱਬਾ ਸੁਭਾਅ ਜੀ ਦਾ।
ਨਾ ਵੀਰੇ, ਇੰਨਾ ਵੀ ਨਹੀਂ ਹੈਗਾ ਜਿੰਨਾ ਬਦਨਾਮ ਕਰ ਰਹੇ ਨੇ।
ਹੂੰ, ਤੁਹਾਨੂੰ ਬਦਨਾਮ ਕਰਦੀ ਹੈ ਜਾਣ ਲਵਾਂਗੇ।
ਹਾਂ ਜੀ।
ਕੋਈ ਨਹੀਂ, ਬਾਅਦ ਚੋਂ ਥੱਪੜ ਤਪੜਾਈ ਹੋ ਜਾਏ, ਕੋਈ ਚੱਕਰ ਵਾਲੀ ਗੱਲ ਨਹੀਂ ਜੀ। ਹੈ ਇਹ ਇਹਦੀ ਖਾਸ ਗੱਲ ਕੀ ਹੈ ਜੀ?
ਨਾ।
ਨਹੀਂ, ਠੀਕ ਹੈ ਮੇਰੇ ਲਈ ਤਾਂ।
ਹੂੰ ਤੁਹਾਡੇ ਲਈ।
ਹਾਂ, ਖਾਸੀਅਤ ਬਾਕੀ ਕੁੜੀ ਇੰਟੈਲੀਜੈਂਟ ਹੈਗੀ, ਇਹੀ ਆ।
ਅੱਛਾ, ਤੁਸੀਂ ਇਹ ਇੰਟੈਲੀਜੈਂਟ, ਤੁਸੀਂ ਪਿਓਰ ਨਲਾਇਕ ਹੋ ਹੈ ਜੀ?
ਐਵੇਂ ਕਹਿ ਸਕਦੇ ਜੀ ਇਹਦੇ ਕੰਪੈਰੀਜ਼ਨ 'ਚ।
ਅੱਛਾ, ਇਹ ਜ਼ਿਆਦਾ ਪੜ੍ਹਦੀ ਹੈ ਜੀ।
ਠੀਕ ਹੈ, ਮਤਲਬ
ਹੂੰ
ਕੋਈ ਨਾ ਥੋੜੇ ਬਹੁਤ ਦੇ ਦਿੰਦੇ, ਪਰ ਬਾਅਦ ਚ ਕੁਝ ਬੋਲਿਆ ਨਹੀਂ।
ਕੈਮਰਾ ਚੱਲਦਾ ਉਧਰ ਦੇ ਕੇ ਪੰਪ। ਤੁਸੀਂ ਕੁਝ ਨਹੀਂ ਕਰਨਾ, ਤੁਸੀਂ ਨਾ ਵੱਡੇ ਵੱਡੇ ਪੰਪ ਜੇ ਦੇਣੇ ਆ ਜੀ ਵੀ ਪ੍ਰਿੰਕਾ ਐਂ ਕਰੂਗੀ ਤੰਨਾ ਵੱਡੇ ਇਹ ਜਿਹੇ
ਬਾਅਦ ਬਾਅਦ ਚ ਮੇਰੇ ਪਟਾਕੇ ਪੈ ਜਾਣ।
ਨਹੀਂ ਪੜਾਕੇ ਪੈਂਦੇ ਮਾਸੀ। ਜਸਟ ਬਸ ਪ੍ਰਿੰਕਾ ਨੇ ਆਪਦੇ ਬਾਰੇ ਦੱਸਣਾ ਹੈ, ਆਪਦੇ ਬਾਰੇ ਬੋਲਣਾ ਪ੍ਰਿੰਕਾ ਨੇ ਵੀ ਮੈਂ ਪ੍ਰਿੰਕਾ ਕੌਰ ਭਈ ਆਹ ਪਿੰਡ ਤੋਂ ਬਿਲੋਂਗ ਕਰਦੀ ਆ, ਇੱਥੇ ਮੈਂ ਜਾਣਾ ਚਾਹੁੰਦੀ, ਜਿੱਦੇ ਬਾਗੀ ਸਾਰਿਆਂ ਦੇ ਕਾਲਜੇ ਅੱਗ ਲਾ ਦੂੰ।
ਹਾਂਜੀ, ਪੁੱਛੋ ਜੀ, ਪੁੱਛੋ। ਲਾ ਦੇਣੀ ਆ ਵੀਰੇ, ਫੇਰ ਨਹੀਂ ਰੁਕਣਾ ਹੈਗਾ, ਫੇਰ ਨਹੀਂ ਦੱਬਦੀ ਹੈਗੀ, ਜੇ ਇੱਕ ਵਾਰ ਵਗ ਜਾਵੇ ਬਸ।
ਹੂੰ ਮਾੜੇ ਖਰੇ ਖਰੇ ਤੂੰ ਜਾਂਦੀ ਵੀ ਨਹੀਂ ਫਿਰ, ਜਿਹਦੇ ਬਾਗੀ ਉਹਦੇ ਤੂੰ ਹਟਦੀ ਨਹੀਂ ਫਿਰ।
ਹਾਂ,
ਹੈਂ ਹਾਂ
ਹਟਦੀ ਨਹੀਂ ਹੈਗੀ ਵੀਰੇ, ਇੱਕ ਵਾਰ ਬਸ ਆਈਲੈਟਸ ਨਿਕਲਣ ਦੇ, ਫੇਰ ਨਹੀਂ ਰੁਕਦੀ ਹੈਗੀਆਂ।
ਆ ਹੂੰ ਹੁਣ ਤੁਹਾਨੂੰ ਆਇਲਸ ਖੜਾਈ ਬੈਠੀ ਹੈ ਜੀ, ਕੀ ਹੋ ਕੀ ਗਿਆ ਵੀ ਮਨ ਚ ਵੀ ਧਿਆਨ
ਹਾਂ ਵੀਰੇ। ਵੀਰੇ ਵੀਰੇ ਮੈਂ ਤੈਨੂੰ ਸਹੀ ਦੱਸਾਂ ਨਾ, ਇੱਕ ਤਾਂ ਨਾ ਪੰਜਾਬੀ ਟੱਚ ਕਰਕੇ ਮੈਨੂੰ।
ਉਹਦੇ ਪਹਿਲਾਂ ਗਲਤੀ ਦੱਸ ਦਿੱਤੀ ਸੀਗੀ ਜੀ।
ਓਏ ਨਹੀਂ ਵੀਰੇ, ਆਈਲੈਟਸ ਦੇ ਰਿਲੇਟਡ ਕਹਿ ਰਹੀ ਹੈਗੀ।
ਅੱਛਾ ਅੱਛਾ, ਪੜ੍ਹਾਈ ਦੀ ਰਿਲੇਟਡ ਗੱਲਬਾਤ ਕਰਦੇ ਹਾਂ, ਠੀਕ ਹੈ ਜੀ।
ਹਾਂ, ਵੀ ਮਤਲਬ ਮਤਲਬ ਪੰਜਾਬੀ ਟੱਚ ਹੋਣ ਦੇ ਕਾਰਨ ਥੋੜ੍ਹੀ ਜਿਹੀ ਜ਼ਿਆਦਾ ਡਿਫਿਕਲਟੀ ਆ ਰਹੀ ਹੈਗੀ।
ਹੂੰ ਉਹ ਬਾਈ ਵਾਲੀ ਗੱਲਬਾਤ ਆ ਗਈ ਜੀ ਨਾ, ਮਤਲਬ ਜਿਹੜਾ ਸਰਕਾਰੀ 'ਚ ਪੜ੍ਹੇ ਹੋਣਗੇ ਪੱਕਾ ਜੀ।
ਹਾਂ ਜੀ। ਹਾਂ ਜੀ, ਹਾਂ ਜੀ।
ਇਹ ਔਖੀ ਆਪਾਂ ਨੂੰ ਔਖੀ ਕਿਉਂ ਲੱਗਦੀ ਜੀ? ਨਹੀਂ ਕੀ ਗੱਲ ਹੈ, ਉਹੀ ਗੱਲ
ਪਤਾ ਨਹੀਂ ਵੀਰੇ, ਇੰਨਾ ਨਹੀਂ ਪਤਾ ਹੈਗਾ, ਜੇ ਇੰਨਾ ਪਤਾ ਹੁੰਦਾ ਅੱਜ ਨੂੰ ਆਈਲੈਟਸ ਕੱਢ ਕਰ ਨਾ ਲੈਂਦੇ।
ਇਹ ਵੀ ਠੀਕ ਹੈ ਗੱਲਬਾਤ।
ਹਾਂ,
ਚਲੋ ਜ਼ਰੂਰ ਪਰਮਾਤਮਾ ਕਰੇ ਤੁਸੀਂ ਜ਼ਰੂਰ ਆਇਲਸ ਕੱਢੋ ਜੀ। ਕੋਈ ਗੱਲਬਾਤ ਕੋਈ ਸ਼ੇਅਰ ਕਰਨਾ ਚਾਹੁੰਦੇ ਹੋ ਜੀ?
thank you ਵੀਰੇ। ਸ਼ੇਅਰ ਤਾਂ ਕੁਝ ਨਹੀਂ ਕਰਨਾ, ਬਸ ਮੈਂ ਹੀ ਕਹਿਣਾ ਵੀ ਹਾਂ ਮੇਰੀ ਮੰਮਾ ਦਾ ਸੁਪਨਾ ਪੂਰਾ ਹੋ ਜਾਏ। ਮੇਰੇ ਤੇ ਜੋ ਹੋਣਗੇ ਉਹ ਦੇਖਾਂਗੇ, ਬਟ ਜੇ ਮੰਮਾ ਦਾ ਹੋ ਗਿਆ ਫਿਰ ਤਾਂ ਮੇਰਾ ਵੀ ਹੋ ਹੀ ਜਾਊਗਾ।
ਨਹੀਂ। ਹੂੰ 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 ਮੰਮੀ ਨਾਲ ਤੁਹਾਡਾ ਵਧੀਆ ਪਿਆਰ ਬਣਿਆ ਹੋਇਆ ਜੀ।
ਮੇਰੇ ਮੰਮਾ ਖੁਸ਼ ਤਾਂ ਮੈਂ ਖੁਸ਼। ਬਹੁਤ ਜ਼ਿਆਦਾ ਹੀ, ਮੇਰੀ ਮੰਮੀ ਤਾਂ ਜੀ ਬਸ ਪੁੱਛੋ ਹੀ ਨਾ, ਬਹੁਤ ਜ਼ਿਆਦਾ ਪਿਆਰ ਕਰਦੀ ਮੈਨੂੰ।
ਨਹੀਂ ਪੁੱਛਦਾ, ਟੈਨਸ਼ਨ ਨਾ ਲਓ ਜੀ।
ਨਾ ਵੀਰੇ, ਐਂ ਤਾਂ ਪੁੱਛ ਵੀ ਸਕਦੇ ਹੋ ਮੇਰੇ ਮੰਮਾ ਰਿਲੇਟਡ।
ਅੱਛਾ ਜੀ, ਪੁੱਛਦੇ ਪੁੱਛਦੇ, ਚਲੋ ਠੀਕ ਹੈ ਜੀ।
ਹਾਂ
ਤੇ ਮੰਮੀ ਦੇ ਮਨ ਚਲੋ ਘਰੇ ਹੈਲਪ ਕਰਾਉਣੇ ਕੰਮ ਦੇ ਵਿੱਚ ਜੀ?
ਹਾਂ ਵੀਰੇ, ਜੋ ਮੈਂ ਜਾਂਦੀ ਨਾ, ਪਹਿਲੇ ਮੈਂ ਤੈਨੂੰ ਦੱਸਦੀ ਵੀਰੇ, ਪਤਾ ਹੀ ਨਾ ਜਦ ਮੈਂ ਛੋਟੀ ਹੁੰਦੀ ਸੀ ਨਾ ਮੈਂ
ਤੁਸੀਂ ਐਂ ਕਰੋ, ਤੁਸੀਂ ਨੇ ਇਕੱਲੇ ਬੋਲ, ਮੈਂ ਪਾਣੀ ਪੂਣੀ ਪੀ ਕੇ ਆ ਗਿਆ। ਚੰਗਾ ਜੀ।
ਨਾ ਮੈਨੂੰ ਹੀ ਲਿਆ ਦਿਓ, ਠੀਕ ਹੈ।
ਇਹ ਤਾਂ ਮੈਥੋਂ ਵੀ ਕੰਮ ਭਾਲਦੀ ਆ ਓਏ।
ਗਲਾ ਖਰਾਬ ਹੈ ਵੀਰੇ, ਦੇਖ ਲੈ ਮੈਂ ਬੋਲ ਰਹੀ ਹਾਂ।
ਅੱਛਾ ਅੱਛਾ, ਹਾਂ ਹਾਂ, ਮੈਂ ਭੁੱਲ ਗਿਆ, ਤੁਹਾਡਾ ਗਲਾ ਖਰਾਬ ਹੈ। ਠੀਕ ਹੈ ਜੀ, ਚਲੋ ਹਾਂ ਜੀ, ਦੱਸੋ ਮੈਮ, ਤੁਸੀਂ ਘਰੇ ਘਰੇ ਕੀ ਕੀ ਕੰਮ ਕਰਦੇ ਹੋ ਜੀ?
ਮੈਂ ਵੀਰੇ ਮੈਂ ਨਾ ਮੈਂ ਜਦੋਂ ਮੈਂ ਛੋਟੀ ਹੁੰਦੀ ਸੀ ਤਾਂ ਮੈਂ ਜਮਾਂ ਨਹੀਂ ਕੰਮ ਕਰਦੀ ਸੀ, ਪਰ ਹੁਣ ਮੈਨੂੰ ਤਰਸ ਜਿਹਾ ਆਉਣ ਲੱਗ ਗਿਆ ਵੀ ਮੇਰੇ ਮੰਮਾ।
ਜਦੋਂ ਛੋਟੇ ਹੁੰਦੇ ਸੀ ਤੁਸੀਂ ਕੰਮ ਨਹੀਂ ਕਰਦੇ ਸੀ।
ਹਾਂ ਜੀ, ਮੈਂ ਤਾਂ ਹੁਣ ਐਂ ਹੋਣ ਲੱਗ ਗਿਆ ਵੀ ਚੱਲ ਮੇਰੇ ਮੰਮਾ ਸਾਰਾ ਦਿਨ ਕੰਮ ਕਰਦੇ ਨੇ, ਮੇਰੇ ਪਿੱਛੇ ਫਿਰ ਰਹੇ ਨੇਗੇ, ਫਿਰ ਥੋੜ੍ਹਾ ਬਹੁਤਾ ਮੇਰਾ ਵੀ ਫਰਜ਼ ਹੈਗਾ ਵੀ ਥੋੜ੍ਹੀ ਬਹੁਤੀ ਉਹਨਾਂ ਨੂੰ ਖੁਸ਼ੀ ਦੇਈਏ।
ਹੂੰ ਫਿਰ ਤੁਸੀਂ ਕੀ ਕੀ ਕੰਮ ਕਰਦੇ ਹੋ ਜੀ ਘਰੇ ਜਾ ਕੇ ਜੀ?
ਵੀਰੇ ਪਹਿਲਾਂ ਤਾਂ ਹਜੇ ਤਾਂ ਮੈਂ ਜਾ ਕੇ ਮਤਲਬ ਸਾਰੇ ਦੂਜੇ ਕੰਮ ਕਰਦੀ ਹਾਂ, ਮਤਲਬ ਰੋਟੀ ਪਾਣੀ ਦਾ, ਜੋ ਮੰਮਾ ਵਗ ਜਾਂਦੇ ਨੇਗੇ ਕੰਮ ਕਰਨ।
ਠੀਕ ਠੀਕ ਹੈ ਜੀ, ਚੰਗਾ ਚੰਗੀ ਗੱਲ ਹੈ, ਬਹੁਤ ਚੰਗੀ ਗੱਲ ਹੈ, ਕੰਮ ਕਰਨਾ ਚਾਹੀਦਾ ਜੀ ਜ਼ਰੂਰ।
ਹਾਂਜੀ,
ਭੈਣ ਮੇਰੇ, ਤੁਹਾਡੇ ਜਿਹੜੇ ਸੁਪਨੇ ਨੇ ਉਹ ਜ਼ਰੂਰ ਪੂਰੇ ਹੋਣ, ਸਾਡੀ ਇਹੀ ਤੁਹਾਡੇ ਲਈ ਦੁਆ ਹੈ। ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ।
thank you ਵੀਰੇ।
ਤਾੜੀਆਂ ਲਓ ਵੀ ਕੁੜੀ ਜੀ, ਬਹੁਤ ਸੋਹਣੀ ਗੱਲਬਾਤ। Thank you so much ਭੈਣ ਮੇਰੀ, thank you, God bless you.
Thank you.
ਲਓ ਜੀ।
ਮੇਰਾ ਨਾਮ ਬਰਿੰਦਰਪਾਲ ਕੌਰ ਹੈ।
ਹੂੰ
ਮੈਂ ਮਰਦੈੜੀ ਪਿੰਡ ਤੋਂ ਬਿਲੋਂਗ ਕਰਦੀ ਹਾਂ। ਮੇਰੇ ਪਿਤਾ ਜੀ ਦਾ ਨਾਮ ਬਲਵੀਰ ਸਿੰਘ ਹੈ, ਉਹ ਪਿੰਡ ਦੇ ਸਰਪੰਚ ਹਨ ਅਤੇ ਮੇਰੀ ਮਾਤਾ ਜੀ ਦਾ ਨਾਮ ਬਲਜੀਤ ਕੌਰ ਹੈ, ਉਹ ਬਲਾਕ ਸਮਿਤੀ ਦੇ ਮੈਂਬਰ ਹਨ ਅਤੇ ਮੇਰੇ ਦੋ ਭੈਣ ਭਾਈ ਨੇ, ਦੋਨੋਂ ਮੇਰੇ ਤੋਂ ਛੋਟੇ ਨੇ।
ਠੀਕ ਹੈ ਜੀ। ਅੱਛਾ, ਤੁਹਾਡਾ ਡੈਡੀ ਸਰਪੰਚ ਹੈ ਜੀ ਪਿੰਡ ਦੇ, ਤੇ ਤੁਹਾਡੀ ਮੰਮੀ ਵੀ ਅੱਗੇ ਮੈਂਬਰ ਹੈ ਜੀ ਖੜੀ ਹੈ ਜੀ।
ਹਾਂਜੀ।
ਮਤਲਬ ਤੁਸੀਂ ਪੂਰਾ ਤੁਸੀਂ ਪੂਰਾ ਸਰਕਾਰੀ ਦੇ ਉਹ ਅਦਾਰੇ ਵਿੱਚ ਪੂਰਾ ਜੁੜੇ ਹੋਏ ਹੋ ਜੀ।
ਹੈਗੇ ਨੇ ਮੈਂਬਰ।
ਚੰਗੀ ਗੱਲ ਹੈ, ਚੰਗੀ ਗੱਲ ਹੈ। ਡੈਡੀ ਨੇ ਫਿਰ ਦੱਸਿਆ ਨਹੀਂ ਸਰਪੰਚੀ ਬਾਰੇ ਵੀ ਸਰਪੰਚ ਵੇਲੇ ਜ਼ੋਰ ਬੜਾ ਲੱਗਦਾ ਹੁੰਦਾ ਜਿੱਤਣ ਵੇਲੇ ਜੀ?
ਲੱਗਿਆ ਹੀ ਨਹੀਂ।
ਕਿਉਂ ਜੀ?
ਬਿਨਾਂ ਵੋਟਾਂ ਤੋਂ ਬਣ ਕੇ।
ਅੱਛਾ, ਬਿਨਾਂ ਵੋਟਾਂ ਤੋਂ ਬਣ ਗਏ ਜੀ। ਇਹ ਵੀ ਚਲੋ ਚੰਗੀ ਗੱਲ ਹੈ, ਵਧੀਆ ਗੱਲ ਹੈ, ਪਿੰਡ ਦਾ ਸਹਿਯੋਗ।
ਦੂਜੀ ਵਾਰ।
ਦੂਜੀ ਵਾਰ ਬਣੇ ਹੋ ਜੀ, ਬਹੁਤ ਚੰਗੀ ਗੱਲ ਹੈ ਜੀ। ਕੀ ਲੱਗਦਾ ਹੁੰਦਾ ਵੀ ਜਦੋਂ ਕਦੇ ਆਪਦੇ ਮਨ 'ਚ ਇਹ ਵੀ ਮੈਂ ਵੀ ਸਰਪੰਚ ਬਣੂੰਗੀ ਜਿਹੜੀ ਮੰਗ ਜੀ?
ਨਹੀਂ, ਮੈਂ ਤਾਂ ਡੈਡੀ ਨੂੰ ਹੀ ਕਹਿੰਦੀ ਹਾਂ ਵੀ ਅੱਗੇ ਨਾ ਬਣਿਓ। ਹੁਣ ਤੀਜੀ ਵਾਰ ਬਣਾਉਣ ਦੀ ਸੋਚ ਰਹੇ ਨੇ ਪਿੰਡ ਵਾਲੇ।
ਮਤਲਬ ਪਿੰਡ ਦਾ ਚਲੋ ਵਧੀਆ ਤੁਹਾਡਾ ਜਿਹੜੀ ਕੰਮ ਕੁੰਮ ਕਰ।
ਕੰਮ ਕਰਦੇ ਨੇ ਵਧੀਆ।
ਚੰਗੀ ਗੱਲ ਹੈ, ਚੰਗੀ ਗੱਲ ਹੈ, ਬਹੁਤ ਚੰਗੀ ਗੱਲ ਹੈ ਜੀ। ਤੁਸੀਂ ਕੀ ਸੋਚਿਆ ਜੀ ਹੱਸਣ ਨੂੰ ਛੱਡ ਕੇ ਜੀ?
ਮੈਂ ਬਸ ਮੈंने ਬਸ ਬਾਹਰ ਜਾਣਾ, ਜਾ ਕੇ ਸੁਪਨਾ
ਹੂੰ, ਇਹ ਕਿਹੜਾ ਭੱਠੇ ਤੇ ਲੱਗਣ ਨੂੰ ਫਿਰਦੇ ਨੇ ਜੀ? ਇਹਨਾਂ ਨੇ ਵੀ ਬਾਹਰ ਹੀ ਜਾਣਾ ਜੀ। ਦੱਸੋ ਜੀ।
ਉੱਥੇ ਜਾ ਕੇ ਸੁਪਨਾ ਪੂਰਾ ਕਰਨਾ ਆਪਣੀ ਮੰਮੀ ਦਾ ਔਰ ਡੈਡੀ ਦਾ।
ਹੂੰ, ਮੰਮੀਆਂ ਦੇ ਬੜੇ ਤੁਸੀਂ ਸੁਪਨੇ ਪੂਰੇ ਕਰਦੇ ਹੋ ਹੈਂ, ਬਹੁਤ ਚੰਗੀ ਗੱਲ ਹੈ। ਡੈਡੀ ਦਾ ਕੀ ਸੁਪਨੇ ਜੀ?
ਡੈਡੀ ਦਾ ਬਸ ਆਹੀ ਹੈ ਵੀ ਕੁਛ ਬਣ ਜਾਈਏ, ਚਾਹੇ ਇੱਥੇ ਬਣ ਜਾਈਏ, ਚਾਹੇ ਉੱਥੇ ਜਾ ਕੇ ਬਣ ਜਾਈਏ।
ਹੂੰ, ਕੁੜੀ ਦਾ ਕੀ ਸੁਪਨਾ ਜੀ?
ਕੁੜੀ ਦੇ ਬਾਹਰ ਜਾਣਾ ਹੀ ਹੈ।
ਬਾਹਰ ਜਾਣਾ। ਬਾਹਰ ਹੀ ਕਿਉਂ ਸੋਚਿਆ ਵੀ ਬਾਹਰ ਹੀ ਜਾਣਾ ਜੀ?
ਬਸ ਉੱਥੇ ਫਿਊਚਰ ਨਹੀਂ ਨਾ ਹੈਗਾ। ਆਪਣੇ ਇੱਥੇ ਜੋਬ ਲੈਣੀ ਹੈ ਤਾਂ ਵੀ ਆਪਾਂ ਨੂੰ ਕੁਛ ਨਾ ਕੁਛ ਦੇਣਾ ਹੀ ਪੈਂਦਾ, ਬਿਨਾਂ ਪੈਸੇ ਦਿੱਤੇ ਤਾਂ ਇੱਥੇ ਜੋਬ ਵੀ ਨਹੀਂ ਮਿਲਦੀ।
ਹੂੰ
ਜਿੰਨਾ ਮਰਜ਼ੀ ਬੰਦਾ ਪੜ੍ਹ ਲਏ, ਪੜ੍ਹਾਈ ਦੇ ਬੇਸ 'ਤੇ ਨਹੀਂ ਨਾ ਇੱਥੇ ਜੋਬ ਮਿਲਦੀ। ਉੱਥੇ ਇਹ ਹੈ ਕਿ ਉੱਥੇ ਆਹ ਕੰਮ ਨਹੀਂ ਹੁੰਦਾ, ਕਰਪਸ਼ਨ ਨਹੀਂ ਹੁੰਦੀ ਉੱਥੇ।
ਹੂੰ, ਉੱਥੇ ਪੜ੍ਹਾਈ ਦੇ ਬੇਸ ਤੇ ਕਿਹੜੀ ਜੋਬ ਲਓਗੇ ਜੀ? ਇੱਥੇ ਦੇਖੋ ਕਿਆ ਬਾਤ, ਮਤਲਬ ਉਰੇ ਫਿਰ ਜੁੜੇ ਹੋਏ ਇਸ ਫੀਲਡ ਦੇ ਨਾਲ ਜੀ?
ਮੈंने ਸ਼ੈਫ ਬਣਨਾ, ਮੈਨੂੰ ਕੁਕਿੰਗ ਆਉਂਦੀ।
ਬਹੁਤ ਚੰਗੀ ਗੱਲ ਹੈ, ਬਹੁਤ ਚੰਗੀ ਗੱਲ ਹੈ ਜੀ। ਕੁਕਿੰਗ ਦੇ ਨਾਲ ਉੱਥੇ ਅਗਰ ਤੁਸੀਂ ਬਾਹਰ ਕੁਕਿੰਗ ਦਾ ਕੰਮ ਹੀ ਕਰਨਾ ਚਾਹੁੰਦੇ ਹੋ।
ਹੂੰ
ਇੱਥੇ ਮਿੱਤਰੋ ਅਸੀਂ ਇੱਕ ਜ਼ਰੂਰ ਸੁਨੇਹਾ ਦੇ ਵੀ ਕਿਤੇ ਨਾ ਕਿਤੇ ਜੇ ਤੁਸੀਂ ਮਿੱਤਰੋ ਬਾਹਰ ਜਾ ਰਹੇ ਹੋ ਤਾਂ ਆਪਣੇ ਆਪ 'ਚ ਕੋਈ ਨਾ ਕੋਈ ਜਿਹੜੀ ਸਕਿੱਲ ਹੈ ਉਹ ਜ਼ਰੂਰ ਨਾਲ ਲੈ ਕੇ ਜਾਇਆ ਕਰੋ। ਜਿਹਦੇ ਕੋਲ ਸਕਿੱਲ ਹੈ ਮਿੱਤਰੋ, ਮੈਂ ਸਾਫ਼ ਜਿਹੀ ਗੱਲਬਾਤ ਕਹਿੰਦਾ, ਉਹ ਪੰਜਾਬ 'ਚ ਵੀ ਨਹੀਂ ਭੁੱਖਾ ਮਰਦਾ ਜੀ ਤੇ ਬਾਹਰ ਵੀ ਨਹੀਂ ਭੁੱਖਾ ਮਰਦਾ ਜੀ।
ਉੱਥੇ ਵੀ ਨਹੀਂ ਮਾਰ ਸਕਦਾ।
ਠੀਕ ਹੈ ਜੀ। ਕੋਈ ਹੋਰ ਕੋਈ ਗੱਲਬਾਤ ਕੋਈ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ ਜੀ? ਕੋਈ ਗੱਲਬਾਤ ਨਹੀਂ ਹੈਗੀ ਜੀ। ਚਲੋ ਕੋਈ ਨਹੀਂ, ਫਿਰ ਦਿਓ ਇਜਾਜ਼ਤ। ਆਪਣਾ ਨਾਮ ਕੀ ਵੱਡੇ ਵੀਰ?
ਮੇਰਾ ਨਾਮ ਲਵਪ੍ਰੀਤ ਸਿੰਘ ਜੀ।
ਲਵਪ੍ਰੀਤ ਬਾਈ, ਕੀ ਕਰਦੇ ਹੋ ਇਹਨੂੰ ਛੱਡ ਕੇ?
ਹਾਂਜੀ, ਮੈਂ ਪੀਟੀ ਕਰਦਾ। ਇਹਨੂੰ ਛੱਡ ਕੇ ਉਂਝ ਮੌਜ ਮਸਤੀ, ਇੰਜੋਇਮੈਂਟ।
ਇੰਜੋਇਮੈਂਟ ਕਰ, ਚੰਗੀ ਗੱਲ ਹੈ। ਕੀ ਸ਼ੌਂਕ ਕੀ ਕੀ ਰੱਖਦੇ ਹੋ ਬਾਈ?
ਸ਼ੌਂਕ ਆਪਣਾ ਮਾਡਲਿੰਗ ਦਾ ਜੀ, ਘੋੜੀਆਂ ਦਾ ਸ਼ੌਂਕ ਹੈ ਜੀ।
ਹੂੰ ਹੂੰ ਇਹ ਪੰਜਾਬੀਆਂ ਨੂੰ ਚੱਕਰ ਹੁੰਦਾ।
ਹਾਂਜੀ।
ਸਰਕਾਰੀ ਸਕੂਲ 'ਚ ਪੜ੍ਹੇ ਹੋ ਬਾਈ?
ਹੋਰ ਹੋਰ
ਆਹ ਸਰਕਾਰੀ ਸਕੂਲ ਨੂੰ ਪੈਂਦੀ ਆ ਮਾਂ ਤੇ ਇਹ ਕੀ ਚੀਜ਼ ਮੰਨਦਾ?
ਬਹੁਤ ਪੈਂਦੀ ਹੈ ਜੀ, ਬਹੁਤ ਪੈਂਦੀ ਹੈ।
ਹੂੰ, ਜੇ ਤੈਨੂੰ ਲੱਗਦਾ ਵੀ ਤੂੰ ਪ੍ਰਾਈਵੇਟ 'ਚ ਪੜ੍ਹਦਾ ਫੇਰ ਕਿੰਨੇ ਬੈਂਡ ਲੈ ਜਾਂਦਾ?
ਫਿਰ ਤੇ ਅੱਠ ਪੱਕੇ ਸਨ, ਵੱਟ ਤੇ ਪਏ ਸਨ।
ਤੇ ਹੁਣ ਕਿੰਨੇ ਬੱਟ ਤੇ ਪਏ ਨੇ?
ਹੁਣ ਤਾਂ ਮੈਨੂੰ ਲੱਗਦਾ ਛੇ ਵੀ ਔਖੇ ਨੇ।
ਮਤਲਬ ਬੱਟ ਦੇ ਬੈਂਡ ਹੈ ਨਹੀਂ ਸਰਕਾਰੀ ਵਾਲਿਆਂ ਦੇ।
ਨਾ, ਹਾਲੇ ਹੈ ਨਹੀਂ।
ਔ- ਔਖੀ ਲੱਗਦੀ ਇੰਗਲਿਸ਼ ਤੈਨੂੰ?
ਬਹੁਤ ਔਖੀ ਲੱਗਦੀ ਹੈ।
ਕਿਹੜੀ ਗੱਲ ਔਖੀ ਲੱਗਦੀ ਹੈ?
ਕਿਉਂ ਆਪਾਂ ਸ਼ੁਰੂ ਤੋਂ ਪੰਜਾਬੀ, ਤੁਹਾਨੂੰ ਪਤਾ, ਬੰਕ ਮਾਰੇ ਕਦੀ ਇੱਥੇ ਕਦੀ ਉੱਥੇ, ਹੋਰ ਮੋਮ ਵਰਗਾ ਮਾਰੇ।
ਹੂੰ ਹਾਂ, ਮੈਨੂੰ ਲੱਗਦਾ ਬਾਹਲਾ ਪਿਘਲਦਾ ਹੈ।
ਹੂੰ, ਬਾਹਲਾ ਜੀ ਬਾਹਲਾ।
ਹਰ ਇੱਕ ਥਾਂ ਤੇ ਪਿਘਲਦਾ, ਇਕੱਲਾ ਇੱਥੇ ਆ ਕੇ ਪਿਘਲਦਾ?
ਨਹੀਂ ਨਹੀਂ ਨਹੀਂ, ਇੱਥੇ ਆ ਕੇ ਪਿਘਲਿਆ।
ਇੱਥੇ ਆ ਕੇ ਪਿਘਲ ਜਾਂਦਾ ਹੈ।
ਹਾਂ।
ਸਾਰੇ ਕਿੱਥੇ?
ਤੂੰ ਚੰਦਰਾ ਮੇਰੀ ਵੀਡੀਓ ਬੈਨ ਕਰਾਏਗਾ, ਇਹ ਵੀ ਕਹਿਣਗੇ ਵੀਡੀਓ ਪਾਉਣੀ ਨਹੀਂ ਹੈ।
ਆਹੋ।
ਅੱਛਾ ਠੀਕ ਹੈ ਬਈ, ਚੰਗੀ ਗੱਲ ਹੈ।
ਹੋਰ ਹੋਰ ਹੋਰ
ਤੇ ਕੀ ਸੋਚਦਾ ਕਿ ਵੀ ਲਾਈਫ 'ਚ ਕੀ ਕਰੋਗੇ ਅੱਗੇ ਜਾ ਕੇ?
ਲਾਈਫ ਸਕਸੈਸਫੁਲ ਹੋਈ ਆਪਣਾ ਪੂਰੀ ਬਣੀ, ਆਪਣੇ ਫਾਦਰ ਮਦਰ ਦੇ ਜਿਹੜੇ ਸੁਪਨੇ ਨੇ ਪੂਰੇ ਕਰੀਏ ਆਪਾਂ ਉਹਨਾਂ ਨੂੰ ਸਾਰਿਆਂ ਨੂੰ।
ਹੂੰ ਹੂੰ ਜ਼ਰੂਰ ਜ਼ਰੂਰ ਪੂਰੇ ਕਰੋ। ਕੀ ਕੀ ਸੋਚਿਆ ਕਿ ਅਭੀ ਯਾਰ ਡੈਡੀ ਨੂੰ ਆਹ ਚੀਜ਼ ਪੱਕਾ ਕਰਕੇ ਦੇਣੀ ਹੈ?
ਹੋਰ ਹੀ ਹੋਰ। ਬਟ ਡੈਡੀ ਨੂੰ ਐ ਕਿ ਇੱਕ ਚੀਜ਼ ਦਵਾਉਣੀ ਆਪਾਂ, ਰੂਬੀਕੌਨ ਦਵਾਉਣੀ ਬਸ।
ਹਾਂ, ਕਿਆ ਬਾਤ ਹੈ, ਬਹੁਤ ਚੰਗੀ ਅ, ਚੰਗੀ ਸੋਚ ਹੈ।
ਹੋਰ ਹੂੰ।
ਤਾੜੀਆਂ ਲਾਓ ਵੀ ਯਾਰ, ਬਹੁਤ ਵਧੀਆ ਗੱਲਬਾਤ। ਤੁਸੀਂ ਬਾਈ ਕੀ ਕੀ ਸ਼ੌਂਕ ਰੱਖਦੇ ਹੋ?
ਸ਼ੌਂਕ ਸਭ ਤੋਂ ਪਹਿਲਾਂ ਤਾਂ ਜਿੰਮ ਦਾ ਹੀ ਹੈ, ਖੇਡਣਾ ਦਾ ਹੋ ਗਿਆ, ਵਾਲੀਬਾਲ ਹੋ ਗਈ, ਬਾਕੀ ਗੱਡੀਆਂ ਕਾਰਾਂ ਦਾ ਸ਼ੌਂਕ ਹੈ ਘੁੰਮਣ ਫਿਰਨ ਦਾ।
ਹੂੰ, ਚੰਗੀ ਗੱਲ ਹੈ। ਹੂੰ, ਕਿੱਥੇ ਕਿੱਥੇ ਘੁੰਮੇ ਹੋ ਬਾਈ?
ਜਾ ਆਏ ਵਾਧੂ ਜਗ੍ਹਾ ਜਾ ਆਏ।
ਹੂੰ।
ਪਹਿਲੇ ਤਾਂ ਦਿੱਲੀ, ਰਾਤ ਨੂੰ ਪਟਿਆਲੇ ਜਾਣੇ ਸੀ।
ਅੱਛਾ।
ਹੁਣ ਜਦ ਦੇ ਪੇਪਰ ਦੀ ਟੈਨਸ਼ਨ ਪੈ ਗਈ, ਘਰਦਿਆਂ ਨੇ ਪੈਸੇ ਗੱਡੀ ਦੇਣਾ ਬੰਦ।
ਹੂੰ। ਹੂੰ।
ਘਰੇ ਬੈਠੇ ਰਹੋ, ਪੜ੍ਹੀ ਜਾਓ, ਆਹੀ ਜ਼ਿੰਦਗੀ ਹੈ।
ਘਰੇ ਕਿੰਨਾ ਟਾਈਮ ਪੜ੍ਹਦਾ?
ਰਾਤ ਨੂੰ ਦਸ ਗਿਆਰਾਂ ਵਜੇ ਤੋਂ ਬਾਅਦ ਸ਼ੁਰੂ ਹੋ ਜਾਂਦੇ ਹਾਂ।
ਅੱਛਾ।
ਸਾਢੇ ਗਿਆਰਾਂ ਬਾਰਾਂ ਬੰਦ ਕਰ ਦਿੰਦੇ ਹਾਂ। ਉਹ ਉਰੋਂ ਹੀ ਪੰਜ ਵਜੇ ਜਾਈਦਾ, ਟਾਈਮ ਹੀ ਨਹੀਂ ਮਿਲਦਾ।